ਪੜਾਅ ਦਰ ਪੜਾਅ ਸਿਆਸਤ ਦੀ ਦਾਤ ਅੱਗੇ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਆਈ, ਜਿੱਥੇ ਮਹਾਰਾਜ ਨੇ ਇਸ ਸਿਆਸਤ ਨੂੰ ਖਾਲਸੇ ਦੇ ਰੂਪ ਦੇ ਵਿੱਚ ਬਦਲ ਦਿੱਤਾ। ਦਾ ਸਭ ਤੋਂ ਵੱਡਾ ਸਿੱਖ ਸਿਆਸਤਦਾਨ ਮਹਾਰਾਜਾ ਰਣਜੀਤ ਸਿੰਘ। ਸੋ ਮਹਾ ਸਿਆਸਤਦਾਨ ਹੈ ਜੀ, ਸਿੱਖ ਸਿਆਸਤਦਾਨ ਭਜਨ ਸਿੰਘ ਬਰਾੜ, ਐਨਡੀਪੀ ਪਾਰਟੀ ਦੇ ਵਿੱਚ ਉਹ ਕੈਂਡੀਡੇਟ ਨੇ ਇਸ ਵਾਰ। ਜਦੋਂ ਤੁਹਾਡਾ ਜ਼ਿਕਰ ਹੁੰਦਾ ਹੈ, ਤੁਹਾਡੇ ਬਾਰੇ ਕੋਈ ਗੱਲ ਛਿੜਦੀ ਹੈ ਤਾਂ ਨਾਲ ਹੀ ਗੱਲਾਂ ਜ਼ਰੂਰ ਆ ਜਾਂਦੀਆਂ ਕਿ ਬਚਪਨ ਜਿਹੜਾ ਬਰਾੜ ਸਾਹਿਬ ਦਾ ਨਾ ਬੜਾ ਹਾਰਡ ਰਿਹਾ, ਬੜਾ ਕੁਝ ਬਰਾੜ ਸਾਹਿਬ ਨੇ ਬਚਪਨ ਦੇ ਵਿੱਚ ਦੇਖਿਆ।
ਫੀਸ ਹੁੰਦੀ ਸੀ, ਪਿਤਾ ਜੀ ਦੀ ਮੈਂ ਇੱਜ਼ਤ ਕਰਦਾ ਸੀ, ਮੈਂ ਸੰਗਦੇ ਨੇ ਮੰਗਣੇ ਨਾ ਵੀ ਪਤਾ ਨਹੀਂ ਇਹਨਾਂ ਕੋਲੇ ਹੋਣਗੇ ਕਿ ਨਹੀਂ ਹੋਣਗੇ, ਇੰਨੀ ਗਰੀਬੀ ਸੀ। ਸਕੂਲ ਦੇ ਵਿੱਚ ਪ੍ਰੇਅਰ ਹੋਈ ਜਾਂਦੀ ਹੁੰਦੀ ਸੀ ਤੇ ਮੈਂ ਉਧਰੋਂ ਘਰੇ ਆਪਦਾ ਗੋਹਾ ਕੂੜਾ ਸਿੱਟ ਰਿਹਾ ਹੁੰਦਾ ਸੀਗਾ। ਸਾਹਮਣੇ ਸਕੂਲ ਦੇ ਨਾਲ ਨਾਲ ਹੀ ਅਸੀਂ ਬਾਹਰ ਖੇਤਾਂ 'ਚ ਬੈਠੇ ਸੀਗੇ, ਉੱਥੋਂ 800 ਮੀਟਰ ਦੀ ਵਿੱਥ ਤੇ ਮੈਨੂੰ ਪ੍ਰੇਅਰ ਵੀ ਦਿਸੀ ਜਾਂਦੀ ਸੀ, ਪਰ ਮੈਨੂੰ ਨਾਲ ਗੋਹਾ ਕੂੜਾ ਵੀ ਦਿਸੀ ਜਾਂਦਾ ਜਿਹੜਾ ਮੈਂ।
ਸਪੈਸ਼ਲ ਸਟੈਨੋ ਤੁਹਾਡੇ ਕੋਲੇ ਹੈ, ਉਸ ਤੋਂ ਬਾਅਦ ਗੱਡੀ ਮਿਲੀ ਹੈ, ਜੀਪ ਮਿਲੀ ਹੈ, ਸਭ ਕੁਝ ਬੜੀ ਸੁੱਖ ਸਹੂਲਤ ਸੋਹਣੀ ਹੈ, ਫੇਰ ਕਿਵੇਂ ਇੱਕਦਮ ਮਨ ਬਣ ਗਿਆ ਵੀ ਇੱਥੇ ਆਉਣਾ, canada ਆਉਣਾ? ਸੋਹਣੀ ਲਾਈਫ ਸੀ ਉੱਥੇ।
ਮੈਂ ਆਪ ਇੱਥੇ ਆ ਕੇ ਸਟਰਗਲ ਕਰਕੇ ਮੇਰੀ ਕੋਸ਼ਿਸ਼ ਸੀਗੀ ਵੀ ਮੈਂ ਉਹਨੂੰ ਸੈੱਟ ਕਰਾਂ।
ਬਹੁਤ ਜੌਬਸ ਇਦਾਂ ਦੀਆਂ ਨੇ ਜਿਹੜੀਆਂ ਸਾਨੂੰ ਨਾ ਚਾਹੁੰਦੇ ਹੋਏ ਵੀ ਕਈ ਵਾਰ ਕਰਨੀਆਂ ਪੈ ਜਾਂਦੀਆਂ ਨੇ, ਸਰਵਾਈਵ ਵਾਸਤੇ ਕਰਨੀਆਂ ਪੈਂਦੀਆਂ ਨਾ।
ਪਰ ਸਰਵਾਈਵਲ ਫਿਰ ਸਾਰਾ ਕੁਝ ਕਰਨਾ ਪੈਂਦਾ ਵੀ ਮੇਰੀ ਬਾਡੀ ਤੇ ਮੇਰੇ ਘਰਦਿਆਂ ਦਾ ਕੋਈ ਅਧਿਕਾਰ ਨਹੀਂ ਹੈ। ਮੇਰੀ ਬਾਡੀ ਤੇ ਜਿਹੜੀ ਸਿਵਲ ਅਥਾਰਟੀ ਇੱਥੋਂ ਦੀ ਹਸਪੀਟਲ ਆ, ਉਹਨਾਂ ਦਾ ਅਧਿਕਾਰ।
ਸਿਆਸਤ ਦੇ ਨਾਲ ਸੰਬੰਧ ਹੈ ਨਹੀਂ ਕੋਈ, ਜਿੱਦਾਂ ਤੁਸੀਂ ਸਾਨੂੰ ਆਪਦਾ ਪਿਛੋਕੜ ਦੇ ਬਾਰੇ ਜਾਣਕਾਰੀ ਦਿੱਤੀ ਹੈ, ਸਟਰਗਲ ਦੱਸਿਆ ਜ਼ਰੂਰ ਹੈ, ਪਰ ਸਿਆਸਤ ਸ਼ਬਦ ਤੁਹਾਡੇ ਪਿਛੋਕੜ ਨਾਲ ਜੁੜਦਾ ਨਹੀਂ।
ਜਦੋਂ ਫੈਡਰਲ ਮਿਨਿਸਟਰ ਇੱਥੇ ਆਇਆ, ਜਗਮੀਤ ਸਿੰਘ ਜੋ ਲੀਡਰਸ਼ਿਪ ਰੇਸ 'ਚ ਆਇਆ, ਤਾਂ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਭਜਨ ਸਿੰਘ ਨੂੰ ਮਿਲੋ, ਸਭ ਤੋਂ ਵੱਧ ਮੈਂਬਰ ਉਹਨਾਂ ਕੋਲੇ ਨੇ।
ਜੀ। ਜੀ, ਮੈਂਬਰ ਜਿਹੜੇ ਤੁਸੀਂ ਪਾਰਟੀ ਦੇ ਕਹਿੰਦੇ ਹੋ, ਪਾਰਟੀ ਨਾਲ ਜੋੜੇ ਆ ਮੈਂਬਰ ਜਿਹੜੇ ਜੋੜੇ ਆ।
ਹਾਂਜੀ, ਪਾਰਟੀ, ਹਾਂ, ਪਾਰਟੀ ਨਾਲ ਜੁੜੇ, ਪਾਰਟੀ ਨਾਲ।
ਸੋ ਇਸ ਗੱਲ ਤੋਂ ਖੁਸ਼ ਹੋ ਕੇ ਉਹਨਾਂ ਨੇ ਤੁਹਾਨੂੰ ਇਹ ਪਿਛਲੀ ਵਾਰ ਵੀ ਤੇ ਇਸ ਵਾਰ ਵੀ ਟਿਕਟ ਦਿੱਤੀ ਹੈ।
ਇੱਥੇ ਨਾ ਜੀ ਲੋਕ ਟਿਕਟ ਦਿੰਦੇ ਆ, ਲੀਡਰ ਟਿਕਟ ਨਹੀਂ ਦਿੰਦੇ। ਜੇ ਸਪੋਜ਼ ਤਿੰਨ ਬੰਦੇ ਅਸੀਂ ਖੜੇ ਆ, ਤਾਂ ਮੈਨੂੰ ਜੇ ਮਤਲਬ 50% ਪਲੱਸ 1 ਵੋਟ ਚਾਹੀਦੀ ਹੈ, ਜੋ ਜਿਹੜਾ ਲੈ ਗਿਆ ਚਾਹੇ ਕੋਈ ਬੰਦਾ ਉਹਨੂੰ ਟਿਕਟ ਦੇਣਗੇ, ਪ੍ਰੋਵਾਈਡਡ ਉਹ ਉਹਨਾਂ ਨਾਲ ਪਹਿਲਾਂ ਉਹਦੀ ਕਲੀਅਰ ਕਰਦੇ ਆ ਸਾਰਾ ਵੀ।
ਐਨਡੀਪੀ ਹੀ ਪਾਰਟੀ ਕਿਉਂ? ਕਿਉਂਕਿ ਇੱਥੇ ਲਿਬਰਲ ਵੀ ਹੈ, ਦੂਜੀਆਂ ਪਾਰਟੀਆਂ, ਸਾਸਕ ਪਾਰਟੀ ਸਸਕੈਚੁਅਨ ਦੇ ਵਿੱਚ ਆ ਉਹਨਾਂ।
ਕਿਉਂਕਿ ਐਨਡੀਪੀ ਨੇ 2005 ਦੇ ਵਿੱਚ ਇਹ ਪ੍ਰੋਗਰਾਮ ਖੋਲ੍ਹਿਆ ਸੀ ਵੀ ਪਲੱਸ 2 ਕੀਤੀ ਹੋਵੇ, ਇੱਕ ਸਾਲ ਦਾ ਕੋਰਸ ਹੋਵੇ, ਇੱਕ ਸਾਲ ਦਾ ਐਕਸਪੀਰੀਅੰਸ ਹੋਵੇ ਤੇ ਉਹਦਾ ਨੀਅਰ ਐਂਡ ਡੀਅਰ ਹੈ ਜਿਹੜਾ ਫਸਟ ਬਲੱਡ ਹੈ ਉਹ ਇੱਥੇ ਹੋਵੇ, ਤਾਂ ਉਹਨੂੰ ਸਪਾਂਸਰ ਕਰ ਸਕਦਾ।
ਤੁਸੀਂ ਇੱਥੇ ਗੱਲ ਕਰ ਰਹੇ ਹੋ ਕਿ ਅਸੀਂ ਜਿਹੜੀ ਯੂਟਿਲਿਟੀਜ਼ ਤੇ ਜਿਹੜੇ ਘਰਾਂ ਦਾ ਜਿਹੜਾ ਅਫੋਰਡੇਬਲ ਲਾਈਫ ਹੋ ਸਕੇ।
ਹਾਂਜੀ।
ਸੋ ਅਫੋਰਡੇਬਲ ਲਾਈਫ ਦੇ ਵਿੱਚ ਬਹੁਤ ਸਾਰੇ ਅਜਿਹੇ ਫੈਸਲੇ ਵੀ ਨੇ ਜਿਹੜੇ ਫੈਡਰਲ ਸਰਕਾਰ ਕਰਦੀ ਆ।
ਹੁਣ ਸੈਸਕ ਪਾਵਰ ਦੇ ਮਤਲਬ ਬਿੱਲ ਵੱਧ ਨੇ, ਉਹ ਅਸੀਂ ਘਟਾਵਾਂਗੇ। ਸੈਸਕ ਐਨਰਜੀ ਦੇ ਬਿੱਲ ਉਹ ਘਟਾਵਾਂਗੇ ਅਸੀਂ। ਇਸ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਹੈ ਉਹਦੇ 'ਚ ਅਸੀਂ KG ਤੋਂ ਲੈ ਕੇ ਗ੍ਰੇਡ 12 ਤੱਕ ਅਸੀਂ ਉਹਨਾਂ ਨੂੰ ਫੰਡਿੰਗ ਉਹਨਾਂ ਵਾਸਤੇ ਹੋਰ ਦੇਵਾਂਗੇ।
ਜੀ। ਜੀ। ਤਿਨ ਕੋ ਬਾਜ ਨਹੀਂ ਅਬ ਦੇਨਾ, ਰਾਜ ਤਾਜ ਤਿਨ ਸੇ ਸਭ ਹੈ ਲੈਣਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਦੇ ਇਹ ਬੋਲ, ਛੇਵੀਂ ਪਾਤਸ਼ਾਹੀ ਨੇ ਜਹਾਂਗੀਰ ਦੇ ਪੁੱਤਰ ਸ਼ਾਹਜਹਾਂ ਦਾ ਬਾਜ ਪਕੜ ਲਿਆ। ਮਹਾਰਾਜ ਦੱਸਣਾ ਚਾਹੁੰਦੇ ਸੀ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੈ, ਉਹ ਸ਼ਹਾਦਤ ਨੂੰ ਇਉਂ ਅਸੀਂ ਨਹੀਂ ਸਮਝਣਾ, ਇਉਂ ਅਸੀਂ ਇਸ ਸ਼ਹਾਦਤ ਨੂੰ ਵਿਅਰਥ ਨਹੀਂ ਜਾਣ ਦੇਣਾ। ਹੁਣ ਤੁਸੀਂ ਸਾਨੂੰ ਕਮਜ਼ੋਰ ਨਾ ਸਮਝਿਓ। ਮਹਾਰਾਜ ਨੇ ਸਿੱਖਾਂ ਨੂੰ ਸਿਆਸਤ ਕਰਨ ਦੀ ਜਾਚ ਦੱਸੀ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ ਤਾਂ ਕਿ ਸਿੱਖ ਤਖਤਾਂ ਵਾਲੇ ਹੋ ਸਕਣ। ਸਿੱਖ ਅਕਾਲ ਤਖਤ ਵਾਲੇ ਅੱਜ ਹੋ ਗਏ ਆ। ਵੱਖ-ਵੱਖ ਦੁਨੀਆ ਦੇ ਕੋਨੇ ਦੇ ਵਿੱਚ ਸਿੱਖ ਭਾਈਚਾਰਾ ਮੌਜੂਦ ਹੈ। ਪੜਾਅ ਦਰ ਪੜਾਅ ਸਿਆਸਤ ਦੀ ਦਾਤ ਅੱਗੇ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਆਈ, ਜਿੱਥੇ ਮਹਾਰਾਜ ਨੇ ਇਸ ਸਿਆਸਤ ਨੂੰ ਖਾਲਸੇ ਦੇ ਰੂਪ ਦੇ ਵਿੱਚ ਬਦਲ ਦਿੱਤਾ। ਸੋ ਉਸ ਤੋਂ ਬਾਅਦ 18ਵੀਂ, 19ਵੀਂ, 20ਵੀਂ ਸਦੀ ਦੇ ਵਿੱਚ ਬਹੁਤ ਸਾਰੇ ਸਿੱਖ ਜਰਨੈਲ ਹੋਏ ਹੈ, ਸਿੱਖ ਸਿਆਸਤਦਾਨ ਹੋਏ ਹੈ। ਸਾਡਾ ਸਭ ਤੋਂ ਵੱਡਾ ਸਿੱਖ ਸਿਆਸਤਦਾਨ ਮਹਾਰਾਜਾ ਰਣਜੀਤ ਸਿੰਘ। ਸੋ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਇਹ ਸਿਆਸਤ ਅੱਗੇ ਤੁਰੀ, ਸਾਡੇ ਪੀੜ੍ਹੀਆਂ ਦਰ ਪੀੜ੍ਹੀਆਂ ਇਹ ਸਿਆਸਤ ਸਾਡੇ ਤੱਕ ਪਹੁੰਚਦੀ ਹੈ। ਸੋ ਅੱਜ ਦੁਨੀਆ ਭਰ ਦੇ ਵਿੱਚ ਸਿੱਖ ਭਾਈਚਾਰਾ ਮੌਜੂਦ ਹੈ ਤੇ ਉਸ ਭਾਈਚਾਰੇ ਦੇ ਵਿੱਚ ਸਾਡੇ ਬਹੁਤ ਸਾਰੇ ਸਿੱਖ ਸਿਆਸਤਦਾਨ ਵੀ ਨੇ। ਸੋ ਉਹਨਾਂ ਸਿਆਸਤਦਾਨਾਂ ਦੇ ਵਿੱਚ ਹੀ ਇੱਕ ਸਿਆਸਤਦਾਨ ਹੈ ਜੀ, ਸਿੱਖ ਸਿਆਸਤਦਾਨ ਭਜਨ ਸਿੰਘ ਬਰਾੜ। NDP party ਦੇ ਵਿੱਚ ਉਹ ਕੈਂਡੀਡੇਟ ਨੇ। ਇਸ ਵਾਰ ਸਸਕੈਚੁਅਨ ਸੂਬੇ ਦੇ ਵਿੱਚ, ਜਿਹੜੇ canada ਦਾ ਸਸਕੈਚੁਅਨ ਸੂਬਾ ਜਿੱਥੇ ਇਲੈਕਸ਼ਨ ਹੋਣ ਜਾ ਰਹੇ ਹੈ, ਉਹਨਾਂ ਇਲੈਕਸ਼ਨਾਂ ਦੇ ਵਿੱਚ ਰਜਾਇਨਾ ਸਿਟੀ ਦੇ ਵਿੱਚ ਉਹਨਾਂ ਨੇ ਜਿਹੜਾ ਆਪਣਾ ਦਾਅ ਪੇਚ ਹੈ, ਜਿਹੜਾ ਸਿਆਸਤ ਦੇ ਵਿੱਚ ਭਜਨ ਸਿੰਘ ਬਰਾੜ ਹੋਣਾਂ ਨੇ ਖੇਡਣਾ। ਸੋ ਸਾਡੀ ਗੱਲਬਾਤ ਭਜਨ ਸਿੰਘ ਬਰਾੜ ਹੋਣਾਂ ਦੇ ਨਾਲ ਹੋਵੇਗੀ, ਉਹਨਾਂ ਦੇ ਸਿਆਸੀ ਸਫ਼ਰ ਦੇ ਬਾਰੇ, ਉਹਨਾਂ ਦੀ ਪਾਰਟੀ ਕਿਸ ਏਜੰਡੇ ਤੇ, ਉਹ ਕਿਸ ਏਜੰਡੇ ਤੇ, ਕਿਸ ਆਧਾਰ ਦੇ ਉੱਤੇ ਇਹ ਚੋਣਾਂ ਲੜ ਰਹੇ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਹਾਂਜੀ, ਵਧੀਆ ਜੀ।
ਠੀਕ ਠਾਕ ਜੀ? ਠੀਕ ਠਾਕ ਹੈ ਜੀ, ਚੜ੍ਹਦੀ ਕਲਾ। ਆਓ ਜੀ, ਬੈਠੋ।
ਬੈਠੇ।
ਭਜਨ ਸਿੰਘ ਬਰਾੜ ਸਾਡੇ ਨਾਲ ਮੌਜੂਦ ਨੇ। ਬਰਾੜ ਸਾਹਿਬ, ਪਹਿਲਾਂ ਤਾਂ ਸਾਡੇ ਅਦਾਰੇ ਦੇ ਵੱਲੋਂ, ਸਾਡੇ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਸਿਆਸੀ ਸਫ਼ਰ ਹੈ ਤੁਹਾਡਾ ਮੁੜ ਇੱਕ ਵਾਰ ਸ਼ੁਰੂ ਹੋਣ ਜਾ ਰਿਹਾ ਇਸ ਵਾਰ ਸਸਕੈਚੁਅਨ ਸੂਬੇ ਦੇ ਇਲੈਕਸ਼ਨਾਂ ਦੇ ਵਿੱਚ।
ਜੀ, ਸੋ ਸਭ ਤੋਂ ਪਹਿਲਾਂ ਤਾਂ ਜੀ ਪੰਜਾਬ ਟਾਕ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਆਪਣੇ ਰੱਬ ਵਰਗੇ ਇਹ ਵੋਟਰਾਂ ਦੇ ਰੂਬਰੂ ਹੋਣ ਦਾ।
ਜੀ।
ਤੇ ਜਿੱਥੋਂ ਤਾਈਂ ਮੇਰਾ ਸਿਆਸੀ ਸਫ਼ਰ ਦਾ ਸੰਬੰਧ ਆ, ਮੈਂ ਜਦੋਂ ਦਾ canada ਦੇ ਵਿੱਚ ਆਇਆ, ਮੈਂ ਮੁੱਢ ਤੋਂ ਹੀ NDP party ਦੇ ਨਾਲ ਜੁੜਿਆ ਰਿਹਾ।
ਜੀ।
ਪਹਿਲਾਂ ਮੈਂ ਵਿਨੀਪੈਗ ਗਿਆ ਸੀ, ਉੱਥੇ ਮੈਂ NDP ਦੇ ਜਿੰਨੇ ਮਤਲਬ ਐਜ਼ ਵਲੰਟੀਅਰ ਕੰਮ ਕਰਦਾ ਰਿਹਾ।
ਜੀ।
ਉਸ ਤੋਂ ਬਾਅਦ 2007 'ਚ ਮੈਂ ਇੱਥੇ ਆ ਗਿਆ, ਇੱਥੇ ਮੈਂ ਵਲੰਟੀਅਰ ਕੰਮ ਕਰਦਾ ਰਿਹਾ।
ਜੀ।
2020 ਦੇ ਵਿੱਚ ਮੈਨੂੰ ਮਾਣ ਹੈ, ਸਭ ਤੋਂ ਵੱਧ ਵੋਟਰ ਬਣਾ ਕੇ ਮੈਂ ਜਿਹੜੀ ਆਪਣੀ ਨੋਮੀਨੇਸ਼ਨ ਜਿੱਤੀ ਸੀ।
ਜੀ। ਸੋ ਬਰਾੜ ਸਾਹਿਬ, ਤੁਹਾਡਾ ਸਿਆਸੀ ਸਫ਼ਰ ਇਸ ਵੇਲੇ ਕਿੱਥੋਂ ਕੁ ਤੱਕ ਪੁੱਜਾ? ਅਸੀਂ ਇਹਨਾਂ ਸਾਰੀਆਂ ਗੱਲਾਂ ਤੇ ਬਾਅਦ ਚ ਆਉਂਦੇ ਹਾਂ, ਪਰ ਜਦੋਂ ਤੁਹਾਡਾ ਜ਼ਿਕਰ ਹੁੰਦਾ ਹੈ, ਤੁਹਾਡੇ ਬਾਰੇ ਕੋਈ ਗੱਲ ਛਿੜਦੀ ਹੈ ਤਾਂ ਨਾਲ ਇਹ ਗੱਲਾਂ ਜ਼ਰੂਰ ਆ ਜਾਂਦੀਆਂ ਕਿ ਬਚਪਨ ਜਿਹੜਾ ਬਰਾੜ ਸਾਹਿਬ ਦਾ ਨਾ ਬੜਾ ਹਾਰਡ ਰਿਹਾ, ਬੜਾ ਕੁਝ ਬਰਾੜ ਸਾਹਿਬ ਨੇ ਬਚਪਨ ਦੇ ਵਿੱਚ ਦੇਖਿਆ।
ਹਾਂਜੀ, ਇਹ ਬਿਲਕੁਲ ਠੀਕ ਹੈ ਗੱਲ। ਮੇਰੇ ਪਿਤਾ ਜੀ ਦੀ ਉਮਰ ਸਿਰਫ 9 ਸਾਲ ਦੀ ਸੀਗੀ ਜਦੋਂ ਉਹਨਾਂ ਦੇ ਮਾਂ ਪਿਓ ਦੀ ਪਲੇਗ ਦੇ ਨਾਲ ਡੈਥ ਹੋ ਗਈ ਸੀਗੀ। ਉਹ ਲੁਕ ਛਿਪ ਕੇ ਪਲੇ, ਜਿਹੋ ਜਿਹੀਆਂ ਸਿਚੁਏਸ਼ਨ ਉੱਥੇ ਹੁੰਦੀਆਂ। ਤੁਸੀਂ ਆਪ ਹੀ ਹਿਸਾਬ ਲਾਓ ਵੀ ਜਦੋਂ ਇੱਕ 9 ਸਾਲ ਦਾ ਬੱਚਾ ਮੁੜ ਕੇ ਜੋ 18-20 ਸਾਲ ਦਾ ਹੋਇਆ ਹੋਊਗਾ, ਉਹਦੀ ਪਹਿਲੀ ਗੱਲ ਤਾਂ ਰਿਸ਼ਤੇ ਦੀ ਗੱਲ ਚੱਲਦੀ ਹੈ। ਤਿੰਨ ਚਾਰ ਤਾਂ ਉਹਦੇ ਰਿਸ਼ਤੇ ਹੀ ਛਡਾਏ ਗਏ ਸ਼ਰੀਕਾਂ ਨੇ ਵੀ ਕਿਸੇ ਹਿਸਾਬ ਨਾਲ ਇਹਨਾਂ ਦੀ ਅਗਾਂਹ ਫੈਮਿਲੀ ਅਗਾਂਹ ਨਾ ਵੱਧ ਸਕੇ। ਫਿਰ ਚੌਥੀ ਰਿਸ਼ਤਾ ਤੈਅ ਹੋਇਆ।
ਤੇ ਬੜੀ ਗਰੀਬੀ ਦੀ ਹਾਲਤ ਦੇ ਵਿੱਚ ਮੈਂ ਸਮਝਦਾ ਵੀ ਅਸੀਂ ਜਦੋਂ ਨੰਗੇ ਪੈਰੀਂ ਮੈਂ ਸਕੂਲ ਆਉਂਦਾ ਰਿਹਾ, ਚੌਥੀ ਤੱਕ ਮੈਨੂੰ ਨੰਗੇ ਪੈਰੀਂ ਸਕੂਲ ਆਉਂਦਾ ਰਿਹਾ, ਅੱਠਵੀਂ ਤੱਕ ਮੈਨੂੰ ਪਜਾਮਾ ਨਹੀਂ ਜੁੜਿਆ, ਮੈਂ ਨੀਕਰ ਪਾ ਕੇ ਸਕੂਲ ਆਉਂਦਾ ਰਿਹਾ। 10 ਆਨੇ ਫੀਸ ਹੁੰਦੀ ਸੀ। ਪਿਤਾ ਜੀ ਦੀ ਮੈਂ ਇੱਜ਼ਤ ਕਰਦਾ ਸੀ, ਮੈਂ ਸੰਗਦੇ ਨੇ ਮੰਗਣੇ ਨਾ ਵੀ ਪਤਾ ਨਹੀਂ ਇਹਨਾਂ ਕੋਲੇ ਹੋਣਗੇ ਕਿ ਨਹੀਂ ਹੋਣਗੇ, ਇੰਨੀ ਗਰੀਬੀ ਸੀ। ਉਹ ਕਈ ਵਾਰ ਤਾਂ ਉਹਨਾਂ ਨੇ ਦੇ ਦੇਣੇ, ਕਈ ਵਾਰੀ ਉਹਨਾਂ ਨੇ ਲੇਟ ਦੇਣੇ। ਉਦੋਂ ਮੇਰੀ ਮਾਸਟਰ ਮੇਰੀ ਹੈਲਪ ਕਰਦੇ ਸੀ, ਫੀਸ ਭਰਦੇ ਸੀਗੇ। ਤੇ ਐਡੀ ਗਰੀਬੀ ਮੈਂ ਵੇਖੀ ਹੈ ਵੀ ਉਧਰੋਂ ਸਕੂਲ ਦੇ ਵਿੱਚ ਪ੍ਰੇਅਰ ਹੋਈ ਜਾਂਦੀ ਹੁੰਦੀ ਸੀ ਤੇ ਮੈਂ ਉਧਰੋਂ ਘਰੇ ਆਪਦਾ ਗੋਹਾ ਕੂੜਾ ਸਿੱਟ ਰਿਹਾ ਹੁੰਦਾ ਸੀਗਾ। ਸਾਹਮਣੇ ਸਕੂਲ ਦੇ ਨਾਲ ਨਾਲ ਹੀ ਅਸੀਂ ਬਾਹਰ ਖੇਤਾਂ 'ਚ ਬੈਠੇ ਸੀਗੇ, ਉੱਥੋਂ 800 ਮੀਟਰ ਦੀ ਵਿੱਥ 'ਤੇ ਮੈਨੂੰ ਪ੍ਰੇਅਰ ਵੀ ਦਿਸੀ ਜਾਂਦੀ ਸੀ, ਪਰ ਮੈਨੂੰ ਨਾਲ ਗੋਹਾ ਕੂੜਾ ਵੀ ਦਿਸੀ ਜਾਂਦਾ ਜਿਹੜਾ ਮੈਂ ਚੱਕਣਾ ਸੀਗਾ। ਮੇਰੀ ਮਦਰ ਦਾ ਸਰੀਰ ਭਾਰਾ ਸੀ, ਉਹ ਮਤਲਬ ਚੱਕ ਨਹੀਂ ਸੀ ਸਕਦੇ ਤੇ ਉਹਨਾਂ ਦੀ ਮੈਂ ਹੈਲਪ ਕਰਦਾ ਰਿਹਾ।
ਜੀ, ਤੇ ਬਰਾੜ ਸਾਹਿਬ, ਸਫ਼ਰ ਦੀ ਤੁਸੀਂ ਗੱਲ ਕੀਤੀ ਹੈ, ਸਟਾਰਟਿੰਗ ਹੀ ਬੜੀ ਜਿਹੜੀ ਤੁਹਾਡੀ ਹੈ ਨਾ, ਬਚਪਨ ਬੜਾ ਸਟਰਗਲ ਵਾਲਾ ਰਿਹਾ, ਫਿਰ ਉਸ ਤੋਂ ਬਾਅਦ ਜਵਾਨੀ 'ਚ ਪੈਰ ਧਰਦੇ ਹੋ, ਕਿੱਥੇ ਪੜ੍ਹਾਈ ਹੋਈ ਹੈ, ਜੌਬ ਵੀ ਕੀਤੀ, ਕਦੋਂ ਕੁ ਮਿਲੀ ਫਿਰ ਜੌਬ?
ਮੈਂ ਗੁਰੂ ਤੇਗ ਬਹਾਦਰਗੜ੍ਹ ਸਕੂਲ 'ਚ ਪੰਜਵੀਂ ਦੇ ਵਿੱਚ ਆਇਆ ਸੀਗਾ ਜੀ।
ਜੀ।
ਉੱਥੇ ਮੈਂ 1966 ਦੇ ਵਿੱਚ ਮੈਂ 10ਵੀਂ ਕੀਤੀ। ਉਸ ਤੋਂ ਬਾਅਦ ਉੱਥੇ ਪੋਲੀਟੈਕਨਿਕ ਖੁੱਲ੍ਹਿਆ ਸੀਗਾ। ਸਾਡੀ ਕਿਸਮਤ ਇਸ ਗੱਲੋਂ ਚੰਗੀ ਕਹਿ ਸਕਦੇ ਹਾਂ ਵੀ ਸਾਡੇ ਹੈਡਮਾਸਟਰ ਕਰਤਾਰ ਸਿੰਘ ਜਿਹੜੇ ਸੀ, ਉਹਨਾਂ ਦੇ ਪ੍ਰਤਾਪ ਸਿੰਘ ਕੈਰੋਂ ਨਾਲ ਬਹੁਤ, ਜਿਹੜੇ ਮੁੱਖ ਮੰਤਰੀ ਸੀ ਉਸ ਵੇਲੇ ਦੇ, ਉਹਨਾਂ ਨਾਲ ਬਹੁਤ ਵਧੀਆ ਸੰਬੰਧ ਸੀਗੇ।
ਜੀ। ਜੀ।
ਉਹਨਾਂ ਨੇ ਫਿਰੋਜ਼ਪੁਰ ਦੇ ਵਿੱਚ ਇੱਕੋ ਇੱਕ ਪੋਲੀਟੈਕਨਿਕ ਰੂਰਲ ਏਰੀਏ ਦੇ ਵਿੱਚ ਲਿਆਂਦਾ। ਉੱਥੇ ਮੈਨੂੰ ਐਡਮਿਸ਼ਨ ਮਿਲ ਗਿਆ, ਪੜ੍ਹਨ 'ਚ ਹੁਸ਼ਿਆਰ ਸੀਗਾ ਤੇ 550 ਰੁਪਈਆ ਉਹਨੀਂ ਦਿਨੀਂ ਲੋਨ ਦਿੰਦੇ ਹੁੰਦੇ ਸੀਗੇ। ਉਹ ਮੈਂ ਆਪਦੇ ਪਿਤਾ ਜੀ ਨੂੰ ਮੈਂਹ ਲੈ ਦੇਣੀ, ਉਹ ਮੈਂਹ ਦਾ ਦੁੱਧ ਵੇਚ ਕੇ ਦੁਕਾਨਾਂ 'ਤੇ ਮੈਂ ਆਪਦੀਆਂ ਫੀਸਾਂ ਵਗੈਰਾ ਪੂਰੀਆਂ ਕਰਦਾ ਰਿਹਾ ਤੇ 3 ਸਾਲਾਂ ਦੇ ਵਿੱਚ ਮੈਂ ਡਿਪਲੋਮਾ ਕਰ ਗਿਆ। 1969 ਦੇ ਵਿੱਚ ਮੈਂ ਡਿਪਲੋਮਾ ਕੀਤਾ ਸੀਗਾ। ਉਦੋਂ ਹੀ ਮੈਨੂੰ 6 ਮਹੀਨੇ ਬਾਅਦ ਹੀ ਮੈਨੂੰ ਜਾਬ ਮਿਲ ਗਈ, ਲਾਈਨਮੈਨ ਲੱਗਣਾ ਪਿਆ। ਬੇਰੁਜ਼ਗਾਰੀ ਉਦੋਂ ਬਹੁਤ ਸੀ, ਜੇਈ ਰੱਖਦੇ ਨਹੀਂ ਸੀ। ਫਿਰ ਜੇਈ ਡਾਇਰੈਕਟ ਸਿਲੈਕਟ ਹੋਇਆ। ਉਸ ਤੋਂ ਬਾਅਦ ਮੈਂ ਪ੍ਰਾਈਵੇਟ ਝੋਨਿਆਂ ਦੀਆਂ ਵੱਟਾਂ 'ਤੇ ਬਹਿ ਕੇ, ਆਮ ਡਿਗਰੀ 4 ਸਾਲ 'ਚ ਕਰਦੇ ਆ ਤੇ ਮੈਂ ਝੋਨਿਆਂ ਦੀਆਂ ਵੱਟਾਂ 'ਤੇ ਬਹਿ ਕੇ ਡਿਗਰੀ 4 ਸਾਲ ਦੇ ਵਿੱਚ ਹੀ ਆਪਦੀ ਡਿਗਰੀ ਜਿਹੜੀ ਮੁਕੰਮਲ ਕਰ ਲਈ ਸੀ। ਤੇ ਡਾਇਰੈਕਟ ਹੀ ਮੈਂ ਫਿਰ ਐਸਡੀਓ ਭਰਤੀ ਹੋਇਆ ਸੀ ਤੇ ਬਿਜਲੀ ਬੋਰਡ ਦਾ ਮੈਂ ਇੱਕੋ ਇੱਕ ਬੰਦਾ ਸੀਗਾ ਜਿਹੜਾ ਵੀ ਡਾਇਰੈਕਟ ਭਰਤੀ ਹੋਇਆ ਸੀ। ਬਾਕੀ ਸਾਰੇ ਕੋਈ ਆਈਆਈਟੀ ਸੀਗਾ, ਕੋਈ ਐਮਐਸਸੀ ਸੀਗਾ, ਸਾਰੇ ਕੋਈ ਪੀਐਚਡੀ ਵਗੈਰਾ ਸੀਗੇ। ਤੇ ਇਹ 1985 ਦੇ ਵਿੱਚ ਮੈਂ ਐਸਡੀਓ ਸਿਲੈਕਟ ਹੋਇਆ ਸੀਗਾ। ਉਸ ਤੋਂ ਬਾਅਦ ਮੈਂ 2005 ਦੇ ਵਿੱਚ ਮੈਂ ਉੱਥੋਂ ਸੀਨੀਅਰ ਐਕਸੀਅਨ ਦੇ ਤੌਰ 'ਤੇ ਪ੍ਰੀਮੈਚੁਰ ਰਿਟਾਇਰਮੈਂਟ ਲੈ ਕੇ ਮੈਂ ਆਪਦਾ ਨਵੀਂ ਲਾਈਫ ਸੈਟਲ ਕਰਨ ਵਾਸਤੇ 2005 ਦੇ ਵਿੱਚ ਮੈਂ ਵਿਨੀਪੈਗ ਆ ਗਿਆ। ਉੱਥੇ ਮੈਂ ਫਿਰ ਆਪਦੀ ਜ਼ਿੰਦਗੀ ਸ਼ੁਰੂ ਕੀਤੀ। ਉੱਥੇ ਵੇਖੋ, ਐਜ ਐਕਸੀਅਨ ਹੁੰਦੇ ਬੜੀਆਂ ਸਹੂਲਤਾਂ ਸੀਗੀਆਂ। ਮੈਨੂੰ ਜੀਪ ਮਿਲੀ ਹੋਈ ਸੀ, ਡਰਾਈਵਰ ਮਿਲਿਆ ਸੀ, ਸੈੱਲ ਫੋਨ ਮਿਲਿਆ ਸੀ, ਸਟੈਨੋ ਮਿਲਿਆ ਸੀ, ਮੇਰੇ ਇੱਕ ਥੱਲੇ ਸੱਤ ਗਜ਼ਟਿਡ ਅਫੀਸਰ ਕੰਮ ਕਰਦੇ ਸੀ। ਪਰ ਉਹ ਸਾਰਾ ਕੁਝ ਛੱਡ ਕੇ ਮੈਂ ਗੈਸ ਸਟੇਸ਼ਨ 'ਤੇ 7.25 ਡਾਲਰ 'ਤੇ ਤੇਲ ਵੀ ਪਾਇਆ, 7-Eleven 'ਤੇ ਵੀ ਕੰਮ ਕੀਤਾ, ਇੱਕ ਉੱਥੇ ਕਿਚਨ ਕਰਾਫਟ ਫੈਕਟਰੀ, ਉਸ 'ਚ ਵੀ ਮੈਂ ਕੰਮ ਕਰਦਾ ਰਿਹਾ। ਉਦੋਂ ਬਾਅਦ ਉੱਥੇ ਟੈਕਸੀ ਵੀ ਚਲਾਈ। ਫਿਰ ਇੱਥੇ ਐਨਡੀਪੀ ਦੀ ਗੌਰਮੈਂਟ ਨੇ ਪ੍ਰੋਗਰਾਮ ਖੋਲ੍ਹਿਆ ਸੀਗਾ, ਸਨਿਪ ਪ੍ਰੋਗਰਾਮ, ਜਿਹਦੇ 'ਚ ਫੈਮਲੀਆਂ ਜਿਹੜੀਆਂ ਸੀਗੀਆਂ ਉਹ ਆਪਦੇ ਨੀਅਰ ਐਂਡ ਡੀਅਰ ਨੂੰ, ਉਹਦੀ ਪਲੱਸ 2 ਕੀਤੀ ਹੋਵੇ, 1 ਸਾਲ ਦਾ ਕੋਰਸ ਹੋਵੇ ਤੇ 1 ਸਾਲ ਦਾ ਐਕਸਪੀਰੀਅੰਸ ਹੋਵੇ, ਉਹਨਾਂ ਨੂੰ ਉਹ ਸੱਦ ਸਕਦੇ ਸੀ। ਉਹਦੇ 'ਚ ਮੇਰੀ ਬੇਟੀ ਇੱਥੇ ਵਿਆਹੀ ਹੋਈ ਸੀ। ਉਹਨਾਂ ਨੇ ਮੇਰੇ ਬੇਟੇ ਨੂੰ ਤੇ ਉਹਨਾਂ ਦੀ ਘਰ ਵਾਲੀ, ਮੇਰੀ ਡਾਟਰ ਇਨ ਲਾ, ਜਿਹੜੀ ਮੇਰੇ ਘਰ ਦਾ ਸ਼ਿੰਗਾਰ ਆ, ਉਹਨਾਂ ਨੂੰ ਮਤਲਬ ਸਪਾਂਸਰ ਕੀਤਾ। ਫਿਰ 2007 ਦੇ ਵਿੱਚ ਮੈਂ ਇੱਥੇ ਮੂਵ ਹੋ ਗਿਆ ਜੀ। ਮੇਰੀਆਂ ਇੱਥੇ ਆ ਕੇ ਸੋਸ਼ਲ ਐਕਟੀਵਿਟੀਆਂ ਚੱਲਦੀਆਂ ਰਹੀਆਂ। ਗੁਰਦੁਆਰੇ ਮੈਨੂੰ ਮਾਣ ਹੈ ਸਿੱਖ ਸੁਸਾਇਟੀ ਆਫ ਰਜਾਈਨਾ ਗੁਰਦੁਆਰੇ ਦਾ ਵੀ ਉਹਨਾਂ ਨੇ ਕਿਤੇ ਵੀ ਮੈਨੂੰ ਇਸ ਗੱਲ ਦਾ ਅੜਿੱਕਾ ਨਹੀਂ ਡਾਹਿਆ ਵੀ ਤੂੰ ਸੋਸ਼ਲ ਐਕਟੀਵਿਟੀਆਂ ਕਿਉਂ ਕਰਦਾ। ਚਾਹੇ ਫੋਰਟ ਮੈਕਮਰੀ ਅੱਗ ਲੱਗੀ ਸੀ, ਨੇਪਾਲ ਦੇ ਵਿੱਚ ਭੁਚਾਲ ਆਏ ਸੀਗੇ, ਜਾਂ ਇੱਥੇ ਕੋਈ ਹੋਰ ਵਿਕਟਮ ਸੀਗਾ, ਜਾਂ ਨਗਰ ਕੀਰਤਨ ਜਿੰਨੇ ਵੀ ਹੋਏ ਆ, ਉਹਨਾਂ ਨਗਰ ਕੀਰਤਨ ਦੇ ਵਿੱਚ ਮੈਨੂੰ ਸਿੱਖ ਸੁਸਾਇਟੀ ਆਫ ਰਜਾਈਨਾ ਸਪੈਸ਼ਲੀ ਇਹ ਡਿਊਟੀ ਦਿੰਦੀ ਹੈ ਵੀ ਜਿਹੜੀ ਕਲੀਨਿਕ ਦੀ ਜਾਬ ਹੈ ਉਹ ਤੁਸੀਂ ਕਰਨੀ ਹੈ, ਤਾਂ ਕਿ ਮੈਂ ਸਮਝਦਾ ਵੀ ਜਿਹੋ ਜਿਹਾ ਅਸੀਂ ਪਹਿਲਾਂ ਜਾ ਕੇ ਉੱਥੇ ਸਪੇਸ ਲੈਂਦੇ ਆ, ਅਸੀਂ ਉਹੋ ਜਿਹਾ ਸਪੇਸ ਛੱਡ ਕੇ ਜਾਈਏ ਤਾਂ ਕਿ ਸਾਡੀ ਕੌਮ ਨੂੰ ਕਿਸੇ ਕਿਸਮ ਦੀ ਬਦਨਾਮੀ ਨਾ ਹੋਵੇ।
ਬਰਾੜ ਸਾਹਿਬ, ਚੰਗੀ ਜੌਬ ਸੀ ਪੰਜਾਬ ਦੇ, ਤੁਸੀਂ ਦੱਸਿਆ ਵੀ SDO ਸੀ, ਉਸ ਤੋਂ ਬਾਅਦ ਅਗਾਂਹ ਵਧੇ, ਸਪੈਸ਼ਲ ਸਟੈਨੋ ਤੁਹਾਡੇ ਕੋਲੇ ਹੈ, ਉਸ ਤੋਂ ਬਾਅਦ ਗੱਡੀ ਮਿਲੀ ਹੈ, ਜੀਪ ਮਿਲੀ ਹੈ, ਸਭ ਕੁਝ ਬੜੀ ਸੁੱਖ ਸਹੂਲਤ ਸੋਹਣੀ ਹੈ, ਫੇਰ ਕਿਵੇਂ ਇੱਕਦਮ ਮਨ ਬਣ ਗਿਆ ਵੀ ਇੱਥੇ ਆਉਣਾ ਹੈ, canada ਆਉਣਾ? ਸੋਹਣੀ ਲਾਈਫ ਸੀ ਉੱਥੇ ਤਾਂ।
ਉੱਥੇ ਆਉਂਸੇ ਇਸ ਤਰ੍ਹਾਂ ਸੀ ਵੀ ਮੇਰੀ ਬੇਟੀ, ਇੱਕ ਵੱਡੀ ਬੇਟੀ ਮੇਰੀ USA ਦੇ ਵਿੱਚ ਵਿਆਹੀ ਹੋਈ ਆ, ਇੱਕ ਬੇਟੀ ਇੱਥੇ ਆ। ਤੇ ਮੈਂ ਚਾਹੁੰਦਾ ਸੀਗਾ ਵੀ ਹੁਣ ਜਿਹੜਾ ਮੇਰਾ ਬੇਟਾ ਹੈਗਾ ਉਹ ਵੀ ਮਤਲਬ ਮੈਂ ਨਹੀਂ ਸੀ ਚਾਹੁੰਦਾ ਵੀ ਮੈਂ ਕਿਸੇ ਹੋਰ ਤੇ ਭਾਰ ਪਾਵਾਂ, ਮੈਂ ਆਪ ਇੱਥੇ ਆ ਕੇ ਸਟਰਗਲ ਕਰਕੇ ਮੇਰੀ ਕੋਸ਼ਿਸ਼ ਸੀਗੀ ਵੀ ਮੈਂ ਉਹਨੂੰ ਸੈੱਟ ਕਰਾਂ।
ਨਹੀਂ, ਤੁਸੀਂ ਦੱਸਿਆ ਵੀ ਵਿਨੀਪੈਗ ਰਹੇ ਹੋ, ਵਿਨੀਪੈਗ ਵੀ ਜੌਬਸ ਕੀਤੀਆਂ।
ਹਾਂਜੀ।
ਚਲੋ ਬਹੁਤ ਜੌਬਸ ਇਦਾਂ ਦੀਆਂ ਨੇ ਜਿਹੜੀਆਂ ਸਾਨੂੰ ਨਾ ਚਾਹੁੰਦੇ ਹੋਏ ਵੀ ਕਈ ਵਾਰ ਕਰਨੀਆਂ ਪੈ ਜਾਂਦੀਆਂ ਨੇ।
ਪਰ ਸਰਵਾਈਵਲ ਫਿਰ ਸਾਰਾ ਕੁਝ ਕਰਨਾ ਪੈਂਦਾ।
ਸਰਵਾਈਵ ਵਾਸਤੇ ਕਰਨੀਆਂ ਪੈਂਦੀਆਂ ਨਾ।
ਫਿਰ
ਉਦੋਂ ਮਨ 'ਚ ਨਹੀਂ ਆਈ ਯਾਰ ਇਹ ਤਾਂ ਪੰਜਾਬ ਸਹੀ ਸੀ?
ਨਹੀਂ, ਮੈਂ ਮੁੱਢ ਤੋਂ ਹੀ ਸਟਰਗਲ ਕਰਨ ਗਿੱਝਿਆ ਜੀ ਅਸਲ 'ਚ ਤਾਂ। ਵੀ ਉੱਥੇ ਵੀ ਜਦੋਂ ਰਹਿੰਦੇ ਸੀ, ਸਾਡਾ ਜਿੱਥੇ ਘਰ ਪਾਇਆ ਉੱਥੇ ਪੁਰਾਣਾ ਬੁਰਜ ਵੱਜਦਾ, ਉਹ ਸਰਵੇ ਆਫ india ਵਾਲਿਆਂ ਦਾ ਉਹ ਸਟੇਸ਼ਨ ਪੁਆਇੰਟ ਸੀਗਾ। ਉਹਦੇ ਵਿੱਚ ਨਿਰੇ ਕਾਲੇ ਸੱਪ ਹੀ ਨਿਕਲਦੇ ਸੀ। ਸਾਨੂੰ ਇਹ ਨਹੀਂ ਸੀ ਪਤਾ ਹੁੰਦਾ ਵੀ ਸਵੇਰੇ ਜਦੋਂ ਪੈਰ ਧਰਨਾ ਸਾਡਾ ਸੱਪ ਤੇ ਟਿਕਣਾ ਕਿੱਥੇ ਟਿਕਣਾ। ਐਵਰੇਜ ਇੱਕ ਜਾਂ ਦੋ ਸੱਪ ਤਾਂ ਰੋਜ਼ ਮਾਰਦੇ ਸੀ, ਇਹ ਜਿਹੀ ਹਾਲਤ ਸੀ। ਫਿਰ ਬਿਜਲੀ ਬੋਰਡ ਦੇ ਵਿੱਚ ਤਾਂ 2 ਇੰਚ ਦੀ ਵਿੱਥ ਤੇ ਮੌਤ ਰਹਿੰਦੀ ਸੀ, 33 34 ਵਰੇ ਉੱਥੇ ਲਾਏ, ਉਧਰੋਂ ਸਾਰੀ 40 ਜ਼ਿੰਦਗੀ 40 ਸਾਲ ਦੀ ਉਮਰ ਲੰਘ ਗਈ। ਫਿਰ ਮੈਂ ਸੋਚਿਆ ਵੀ ਮੈਨੂੰ ਬੱਚੇ ਜਦੋਂ ਮੇਰੇ ਸੈਟਲ ਹੋ ਗਏ ਵੀ ਮੈਂ ਬਹੁਤ ਕੁਝ ਕਰ ਲਿਆ, ਮੇਰੇ ਬੱਚਿਆਂ ਪ੍ਰਤੀ ਮੇਰੀ ਕੋਈ ਲਾਇਬਿਲਟੀ ਨਹੀਂ, ਤੇ ਮੈਂ ਜਿਹੜੀ ਰਹਿੰਦੀ ਜ਼ਿੰਦਗੀ ਹੈ ਉਹ ਮੈਂ ਸਮਝਦਾ ਵੀ ਸਮਾਜ ਦੇ ਲੇਖੇ ਲਾਈ ਜਾਵੇ। ਤਰਖੀਲ ਸੁਸਾਇਟੀ ਨਾਲ ਮੇਰਾ ਜੁੜਿਆ ਹੋਣ ਕਰਕੇ ਮੈਂ ਆਪਣੀ ਬਾਡੀ ਡੋਨੇਟ ਕੀਤੀ ਹੋਈ ਆ। ਮੇਰੇ ਪਿਤਾ ਜੀ ਦੀ 2010 ਦੇ ਵਿੱਚ ਡੈਥ ਹੋ ਗਈ ਸੀਗੀ, ਮੈਂ ਉਹਨਾਂ ਦੀ ਬਾਡੀ ਡੋਨੇਟ ਕੀਤੀ ਸੀ। ਤੇ ਸਾਡੇ ਪਰਿਵਾਰ 'ਚ ਇਹ ਇੱਕ ਨਾਰਮਲ ਗੱਲ ਹੈ ਬਾਡੀ ਡੋਨੇਟ ਕਰਨਾ ਜਾਂ ਬਲੱਡ ਡੋਨੇਟ ਕਰਨਾ। ਤੇ ਸਾਰੀਆਂ ਸੋਸ਼ਲ ਐਕਟੀਵਿਟੀਆਂ ਜਿਹੜੀਆਂ ਇੱਥੇ ਬਲੱਡ ਡੋਨੇਸ਼ਨ ਹੈ, ਰਿਮੈਂਬਰੈਂਸ ਡੇ ਆ, ਜੋ ਵੀ ਮੈਨੂੰ ਮਤਲਬ ਮੌਕਾ ਮਿਲਦਾ।
ਮਤਲਬ ਵੀ ਚਲੋ ਅਸੀਂ ਚਾਹੁੰਦੇ ਹਾਂ ਪ੍ਰਮਾਤਮਾ ਕਰੇ ਤੁਸੀਂ ਬਹੁਤ ਲੰਬੀ ਉਮਰ ਤੱਕ ਜੀਓ, ਪਰ ਇਨ ਕੇਸ ਜੇ ਕਿਤੇ ਤੁਹਾਡੀ ਡੈਥ ਹੁੰਦੀ ਹੈ ਤਾਂ ਤੁਹਾਡੀ ਜਿਹੜੀ ਬਾਡੀ ਉਹਦਾ ਸੰਸਕਾਰ ਨਹੀਂ ਕੀਤਾ ਜਾਵੇਗਾ?
ਨਹੀਂ ਜੀ ਨਹੀਂ, ਉਹ ਆਟੋਮੈਟਿਕਲੀ ਮੇਰੀ ਵਿਲ ਭਰੀ ਹੋਈ ਆ ਵੀ ਮੇਰੀ ਬਾਡੀ ਤੇ ਮੇਰੇ ਘਰਦਿਆਂ ਦਾ ਕੋਈ ਅਧਿਕਾਰ ਨਹੀਂ ਹੈ।
ਡੋਨੇਟ ਹੈ ਉਹ।
ਮੇਰੀ ਬਾਡੀ ਤੇ ਜਿਹੜੀ ਸਿਵਲ ਅਥਾਰਟੀ ਇੱਥੋਂ ਦੀ ਹਸਪੀਟਲ ਆ, ਉਹਨਾਂ ਦਾ ਅਧਿਕਾਰ ਉਹ ਜੋ ਉਹ ਮਤਲਬ ਜੇ ਕੋਈ ਲੋੜਵੰਦ ਦੇ ਅੰਗ ਕੋਈ ਕੰਮ ਆ ਜਾਊ, ਬਾਕੀ ਦੀ ਬਾਡੀ ਤੇ ਡਾਕਟਰ ਰਿਸਰਚ ਵਗੈਰਾ ਕਰ ਲੈਣ।
ਵੀ ਉਹ ਜੋ ਮਰਜ਼ੀ ਕਰਨ।
ਮੇਰੇ ਪਿਤਾ ਜੀ ਦੀ ਬਾਡੀ ਜਿਹੜੀ ਡੋਨੇਟ ਕੀਤੀ, ਉਹ ਤੇ ਵੀ ਚਾਰ ਡਾਕਟਰਾਂ ਨੇ MD ਕੀਤੀ ਆ।
ਅੱਛਾ ਜੀ।
ਹਾਂਜੀ।
ਸੋ ਬਰਾੜ ਸਾਹਿਬ, ਸਿਆਸਤ ਦੇ ਨਾਲ ਸੰਬੰਧ ਹੈ ਨਹੀਂ ਕੋਈ, ਜਿੱਦਾਂ ਤੁਸੀਂ ਸਾਨੂੰ ਆਪਦਾ ਪਿਛੋਕੜ ਦੇ ਬਾਰੇ ਜਾਣਕਾਰੀ ਦਿੱਤੀ ਹੈ, ਸਟਰਗਲ ਦੱਸਿਆ ਜ਼ਰੂਰ ਹੈ, ਪਰ ਸਿਆਸਤ ਸ਼ਬਦ ਤੁਹਾਡੇ ਪਿਛੋਕੜ ਨਾਲ ਜੁੜਦਾ ਨਹੀਂ। ਪਰ ਇੱਥੇ ਆ ਕੇ ਸਿਆਸਤ ਸ਼ਬਦ ਬਰਾੜ ਸਾਹਿਬ ਦੇ ਨਾਲ ਜੁੜ ਗਿਆ, ਇਹ ਕਿੱਦਾਂ ਹੋਇਆ?
ਉਹ ਵੀ ਇਸ ਤਰ੍ਹਾਂ ਜੀ ਵੀ ਜਦੋਂ ਇੱਥੇ ਸਭ ਤੋਂ ਵੱਧ ਫੈਮਿਲੀ ਮੈਂਬਰ ਇੱਥੇ ਮੇਰੇ ਆਏ ਸੀਗੇ, ਜਦੋਂ ਫੈਡਰਲ ਮਿਨਿਸਟਰ ਇੱਥੇ ਆਇਆ ਜਗਮੀਤ ਸਿੰਘ ਜੋ ਲੀਡਰਸ਼ਿਪ ਰੇਸ 'ਚ ਆਇਆ, ਤਾਂ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਭਜਨ ਸਿੰਘ ਨੂੰ ਮਿਲੋ, ਸਭ ਤੋਂ ਵੱਧ ਮੈਂਬਰ ਉਹਨਾਂ ਕੋਲੇ ਨੇ। ਤਾਂ ਉਹ ਸਭ ਇਹਨੂੰ ਇਸ ਗੱਲ ਦਾ ਮਾਣ ਹੈ ਵੀ ਸਭ ਤੋਂ ਵੱਧ ਮੈਂਬਰ ਮੈਂ ਉਦੋਂ ਬਣਾਏ। ਉਦੋਂ ਵੇਖ ਕੇ ਪ੍ਰੋਵਿੰਸ਼ੀਅਲ ਲੀਡਰਸ਼ਿਪ ਨੇ ਵੀ ਮੇਰੇ ਤੇ ਅਪਰੋਚ ਕੀਤੀ, ਉਦੋਂ ਤਾਂ ਮੈਨੂੰ ਮਾਣ ਹੈ ਵੀ ਮੈਂ ਸਭ ਤੋਂ ਵੱਧ ਮੈਂਬਰ ਉਦੋਂ ਬਣਾਏ। ਹੁਣ ਵੀ ਮੈਂ ਜਿਹੜੀ ਕੰਸਟੀਚੁਐਂਸੀ ਦੇ ਵਿੱਚ ਮੈਂ ਪਹਿਲਾਂ ਇਲੈਕਸ਼ਨ ਲੜੀ ਸੀ ਜਾਂ ਹੁਣ ਵੀ ਲੜ ਰਿਹਾ, ਹੁਣ ਵੀ ਸਭ ਤੋਂ ਵੱਧ ਮੈਂਬਰ ਆ ਜਿਹੜੇ ਉਹ ਮੇਰੇ ਬਣਾਏ ਹੋਏ ਨੇ।
ਨਹੀਂ, ਮੈਂਬਰ ਜਿਹੜੇ ਤੁਸੀਂ ਪਾਰਟੀ ਦੇ ਕਹਿੰਦੇ ਹੋ, ਪਾਰਟੀ ਨਾਲ ਜੋੜੇ ਆ ਮੈਂਬਰ ਜਿਹੜੇ ਜੋੜੇ?
ਹਾਂਜੀ, ਪਾਰਟੀ, ਹਾਂ, ਪਾਰਟੀ ਨਾਲ ਜੋੜੇ, ਪਾਰਟੀ ਨਾਲ।
ਸੋ ਇਸ ਗੱਲ ਤੋਂ ਖੁਸ਼ ਹੋ ਕੇ ਉਹਨਾਂ ਨੇ ਤੁਹਾਨੂੰ ਇਹ ਪਿਛਲੀ ਵਾਰ ਵੀ ਤੇ ਇਸ ਵਾਰ ਵੀ ਟਿਕਟ ਦਿੱਤੀ ਹੈ।
ਇੱਥੇ ਨਾ ਜੀ ਲੋਕ ਟਿਕਟ ਦਿੰਦੇ ਆ, ਲੀਡਰ ਟਿਕਟ ਨਹੀਂ ਦਿੰਦੇ।
ਹੂੰ
ਜੇ ਸਪੋਜ਼ ਤਿੰਨ ਬੰਦੇ ਅਸੀਂ ਖੜ੍ਹੇ ਆ, ਤਾਂ ਮੈਨੂੰ ਜੇ ਮਤਲਬ 50% ਪਲੱਸ 1 ਵੋਟ ਚਾਹੀਦੀ ਹੈ, ਜੋ ਜਿਹੜਾ ਲੈ ਗਿਆ ਚਾਹੇ ਕੋਈ ਬੰਦਾ ਉਹਨੂੰ ਟਿਕਟ ਦੇਣਗੇ, ਪ੍ਰੋਵਾਈਡਡ ਉਹ ਉਹਨਾਂ ਨਾਲ ਪਹਿਲਾਂ ਉਹਦੀ ਕਲੀਅਰ ਕਰਦੇ ਆ ਸਾਰਾ ਵੀ ਇਹਦੇ ਪ੍ਰਤੀ ਕੋਈ ਇਹ ਕੋਈ ਚਾਰਜ ਤਾਂ ਨਹੀਂ ਲੱਗੇ ਹੋਏ ਜਾਂ ਕੋਈ ਉਹ ਫੇਸਬੁੱਕ 'ਤੇ ਹੇਟ ਸਪੀਚ ਵਗੈਰਾ ਤਾਂ ਨਹੀਂ ਜਾਂ ਹੋਰ, ਉਹ ਸਾਰਾ ਕੁਝ ਕਲੀਅਰ ਕਰਕੇ ਜਦੋਂ ਬੰਦਾ ਨੋਮੀਨੇਸ਼ਨ ਅਪਰੂਵ ਕਰ ਦਿੰਦੇ ਆ, ਫਿਰ ਲੋਕਾਂ ਦਾ ਫੈਸਲਾ ਹੁੰਦਾ ਟਿਕਟ ਦੇਣ ਦਾ।
ਹੂੰ ਮਤਲਬ ਇਹ ਫੈਸਲਾ ਲੋਕਾਂ ਦਾ ਸੀ,
ਨਾ ਉੱਥੋਂ ਨਹੀਂ india ਨੂੰ ਵੀ ਜੇਬ ਚੋਂ ਕੱਢ ਕੇ ਲੀਡਰਸ਼ਿਪ ਤੇ ਟਿਕਟ ਦਿੰਦੇ ਲੋਕ।
ਨਹੀਂ ਇਹ ਫੈਸਲਾ ਐਨਡੀਪੀ ਦੇ ਜਿਹੜੇ ਵੱਡੇ ਆਗੂ ਉਹਨਾਂ ਦਾ ਨਹੀਂ ਸੀ, ਇਹ ਲੋਕਾਂ ਦਾ ਫੈਸਲਾ ਤੁਹਾਨੂੰ ਸੀਟ ਦਿਵਾਉਣੀ
ਲੋਕਾਂ ਦਾ ਫੈਸਲਾ ਸੀ। ਹਾਂ, ਵੱਡੇ ਆਗੂ ਨੇ ਮੈਨੂੰ ਆਸ਼ੀਰਵਾਦ ਜ਼ਰੂਰ ਦਿੱਤਾ, ਪਰ ਫੈਸਲਾ ਲੋਕਾਂ ਦਾ ਸੀ।
ਜੀ। ਤੇ ਬਰਾੜ ਸਾਹਿਬ, ਇਸ ਵਾਰ ਕਿਹੜਾ ਏਰੀਆ, ਕਿਹੜਾ ਹਲਕਾ ਜਿੱਥੋਂ ਅਪਰੋਚ ਕਰ ਰਹੇ ਹੋ
ਮੇਰੇ ਕੋਲ ਪਿਛਲੀ ਵਾਰੀ ਵੀ ਰਜਾਈਨਾ ਪਾਸਕੂਆ ਸੀ ਜੀ, ਐਰਕੀ ਵੀ ਮੈਂ ਰਜਾਈਨਾ ਪਾਸਕੂਆ ਏਰੀਆ ਦੇ ਵਿੱਚ ਇਲੈਕਸ਼ਨ ਲੜ ਰਿਹਾ।
ਤੁਸੀਂ? ਪਿਛਲੀ ਵਾਰ ਦਾ ਜ਼ਿਕਰ ਕੀਤਾ ਤੇ ਪਿਛਲੀ ਵਾਰ ਵੀ ਸੁਣਿਆ ਤੁਹਾਨੂੰ ਉੱਥੋਂ ਟਿਕਟ ਮਿਲੀ ਸੀ, ਪਰ ਤੁਹਾਡੇ ਜਿਹੜੀ ਹਾਰ ਹੈ ਤੁਹਾਨੂੰ ਉੱਥੋਂ ਦਾ ਸਾਹਮਣਾ ਕਰਨਾ ਪਿਆ ਸੀ।
ਹਾਂ, ਉਹਦੇ ਪਿੱਛੇ ਦੋ ਕਾਰਨ ਮੈਂ ਸਮਝਦਾ ਜੀ।
ਹੂੰ
ਪਹਿਲੀ ਗੱਲ ਤਾਂ ਇਹ ਸੀ ਵੀ ਉਹ ਮੇਰੇ ਜਿਹੜਾ ਵਿਰੋਧੀ ਸੀਗਾ, ਉਹਦੀ ਜਿਹੜੀ ਨਾਮੀਨੇਸ਼ਨ ਸੀਗੀ ਉਹ 1.5 ਸਾਲ ਪਹਿਲਾਂ ਹੋ ਗਈ ਸੀ, ਮੇਰੀ ਨਾਮੀਨੇਸ਼ਨ 5 ਸਾਲ 5 ਮਹੀਨੇ ਹੋਏ ਸੀ ਪਹਿਲਾਂ, ਤੇ ਨਾਲ ਦੀ ਨਾਲ ਹੀ ਉਦੋਂ ਕੋਵਿਡ ਲੱਗ ਗਿਆ।
ਜੀ ਹੂੰ ਜੀ
ਉਹ ਕੋਵਿਡ ਦੇ ਦੌਰਾਨ ਅਸੀਂ ਆਪਦੇ ਵੋਟਰਾਂ ਨੂੰ ਤਾਂ ਮਿਲ ਹੀ ਨਹੀਂ ਸੀ ਸਕਦੇ।
ਜੀ
ਅਸੀਂ ਸਿਰਫ ਲੀਫਲੈਟ ਉਹਨਾਂ ਦੇ ਮੈਟ ਥੱਲੇ ਜਾਂ ਉਹਨਾਂ ਦੇ ਡੋਰ 'ਚ ਟੰਗੇ ਹੁੰਦੇ ਸੀਗੇ।
ਜੀ
ਈਵਨ ਜੇ ਜਦੋਂ ਡੋਰ ਨਾਕਿੰਗ ਕਰਨ ਦਾ ਮੌਕਾ ਵੀ ਆਇਆ ਤਾਂ ਅਸੀਂ ਪੈਨ ਦੇ ਨਾਲ ਜਾਂ ਪੈਨਸਲ ਦੇ ਨਾਲ ਅਸੀਂ ਉਹਨਾਂ ਦੀ ਬਿੱਲ ਨੱਪਦੇ ਸੀਗੇ, ਤੇ ਉੱਥੋਂ 3 ਫੁੱਟ 3 ਮੀਟਰ ਪਿੱਛੇ ਹੋ ਕੇ ਜਾਂ 2 ਮੀਟਰ ਪਿੱਛੇ ਹੋ ਕੇ ਉਹਨਾਂ ਨਾਲ ਗੱਲ ਕਰਨੀ।
ਹੂੰ
ਕਈ ਵਾਰੀ ਅਗਲੇ ਵੀ ਡਰਦੇ ਸੀ ਵੀ ਕੋਵਿਡ ਦੇ ਦੌਰਾਨ ਉਹ ਬਾਹਰ ਡੋਰ ਹੀ ਨਹੀਂ ਸੀ ਖੋਲ੍ਹਦੇ।
ਜੀ
ਇਸ ਕਰਕੇ ਮੇਰਾ ਲੋਕਾਂ ਨਾਲ ਕੰਟੈਕਟ ਨਹੀਂ ਹੋ ਸਕਿਆ।
ਹੂੰ
ਨਾ ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਹੋਣਾ ਵੀ ਇਹ ਬੰਦਾ ਕੌਣ ਹੈ। ਜਿਵੇਂ ਉਹਨਾਂ ਐਰਕੀ ਜਿਵੇਂ ਹੁਣ ਲੋਕਾਂ ਦੇ ਨਾਲ ਮੈਂ ਵਿਚਰ ਰਿਹਾ, ਉਹਨਾਂ ਨੂੰ ਪਤਾ ਵੀ ਇਹ ਸੋਸ਼ਲ ਵਰਕਰ ਆ ਤੇ ਹਰ ਵਕਤ ਕੰਮ ਆਉਣ ਵਾਲਾ ਬੰਦਾ, ਤੇ ਉਹ ਮੇਰੀ ਹੁਣ ਸਪੋਰਟ ਕਰ ਰਹੇ ਆ, ਤੇ ਡੈਫੀਨੇਟਲੀ ਮੈਂ ਲੋਕਾਂ ਦੇ ਆਸ਼ੀਰਵਾਦ ਨਾਲ ਇਹ ਸੀਟ ਜਿੱਤੂੰਗਾ।
ਜੀ ਜੀ ਜੀ। ਤੇ ਬਰਾੜ ਸਾਹਿਬ, ਐਨਡੀਪੀ ਹੀ ਪਾਰਟੀ ਕਿਉਂ? ਕਿਉਂਕਿ ਇੱਥੇ ਲਿਬਰਲ ਵੀ ਹੈ, ਦੂਜੀਆਂ ਪਾਰਟੀਆਂ, ਸਾਸਕ ਪਾਰਟੀ ਸਸਕੈਚੁਅਨ ਦੇ ਵਿੱਚ ਆ, ਉਹਨਾਂ ਨਾਲ ਵੀ ਜਿਹੜਾ ਜੋੜਿਆ ਜਾ ਸਕਦਾ ਸੀ ਆਗੂ, ਉਹਨਾਂ ਦੇ ਨਾਲ ਵੀ ਜਿਹੜੇ ਆਪਣੇ ਮੈਂਬਰ ਨੇ ਰਲਾਏ ਜਾ ਸਕਦੇ ਸੀ।
ਮੈਂ ਸਮਝਦਾ ਵੀ ਅੱਜ ਜੇ ਮੈਂ ਇੰਟਰਵਿਊ ਦੇ ਰਿਹਾ ਜਾਂ ਤੁਸੀਂ ਇੱਥੇ ਹੋ, ਤਾਂ ਉਹਦੇ ਪਿੱਛੇ ਐਨਡੀਪੀ ਦਾ ਰੋਲ ਆ, ਕਿਉਂਕਿ ਮੈਂ ਦੱਸਦਾ ਜੀ, ਜੋ ਤੁਸੀਂ ਵਿਨੀਪੈਗ ਵੀ ਆਏ ਹੋਵੋਗੇ, ਉਹਨਾਂ ਨੇ ਜਿਹੜੀ ਐਨਡੀਪੀ ਨੇ ਪਾਲਿਸੀਆਂ ਜਿਹੜੀਆਂ ਖੋਲ੍ਹੀਆਂ ਸੀਗੀਆਂ ਆਪਦੀਆਂ ਫੈਮਿਲੀ ਪ੍ਰੋਗਰਾਮ 'ਚ, ਤੁਸੀਂ ਉਹਦੇ ਵਿੱਚ ਆ ਗਏ, ਮੈਂ ਵੀ ਉਹਦੇ 'ਚ ਆਇਆ।
ਹੂੰ ਜੀ। ਨਹੀਂ, ਸਾਡੇ ਇੱਥੇ ਹੋਣ ਪਿੱਛੇ ਐਨਡੀਪੀ ਦਾ ਰੋਲ ਮੈਂ ਸਮਝਿਆ ਨਹੀਂ ਜੀ। ਹੂੰ ਜੀ
ਇੱਥੇ ਵੀ ਜਿਹੜੇ 100 ਮੈਂਬਰ ਆਏ ਨੇ ਉਹ ਐਨਡੀਪੀ ਦਾ ਰੋਲ ਕਰਕੇ ਆਏ, ਕਿਉਂਕਿ ਐਨਡੀਪੀ ਨੇ 2005 ਦੇ ਵਿੱਚ ਇਹ ਪ੍ਰੋਗਰਾਮ ਖੋਲ੍ਹਿਆ ਸੀ ਵੀ ਪਲੱਸ 2 ਕੀਤੀ ਹੋਵੇ, 1 ਸਾਲ ਦਾ ਕੋਰਸ ਹੋਵੇ, 1 ਸਾਲ ਦਾ ਐਕਸਪੀਰੀਅੰਸ ਹੋਵੇ ਤੇ ਉਹਦਾ ਨੀਅਰ ਐਂਡ ਡੀਅਰ ਹੈ ਜਿਹੜਾ ਫਸਟ ਬਲੱਡ ਹੈ ਉਹ ਇੱਥੇ ਹੋਵੇ, ਤਾਂ ਉਹਨੂੰ ਸਪਾਂਸਰ ਕਰ ਸਕਦਾ।
ਜੀ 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 ਬਰਾੜ ਸਾਹਿਬ, ਹੋ ਸਕਦਾ ਵੀ ਚਲੋ ਪ੍ਰੋਗਰਾਮਾਂ ਵਿੱਚ ਬਹੁਤ ਸਾਰੇ ਆਉਂਦੇ ਆ, ਪਰ ਜਿਹੜਾ ਮੈਂ ਸਟੂਡੈਂਟ ਆਇਆ ਸੀ ਇੱਥੇ, ਸੋ ਮੇਰੀ ਜਿਹੜੀ ਲਾਈਫ ਆ ਸਟੂਡੈਂਟ ਲਾਈਫ ਤੋਂ ਬਾਅਦ ਅਗਾਂਹ ਨੂੰ ਵਧੀ ਆ। ਸੋ ਤੁਸੀਂ NDP ਦਾ ਜ਼ਿਕਰ ਕੀਤਾ ਬਰਾੜ ਸਾਹਿਬ, ਕੀ ਤੁਹਾਡੇ ਜਿਹੜਾ ਤੁਹਾਡਾ ਪੋਰਟਫੋਲੀਓ ਹੈ ਉਹ ਇਸ ਵਾਰ ਜਿਹੜਾ ਸਸਕੈਚੁਅਨ ਇਲੈਕਸ਼ਨਸ ਦੇ ਵਿੱਚ ਕਿੱਦਾਂ ਦਾ ਰਹਿਣ ਵਾਲਾ?
ਜਿਹੜਾ ਸਟੂਡੈਂਟ ਦੀ ਤੁਸੀਂ ਗੱਲ ਕਰਦੇ ਆ, ਸਟੂਡੈਂਟ ਨੂੰ ਵੀ ਇਹਨਾਂ ਨੇ NDP ਨੇ ਛੂਟ ਦਿੱਤੀ ਸੀ ਵੀ ਜਿਹੜਾ ਇੱਥੋਂ ਦਾ ਕੋਈ ਸਟੂਡੈਂਟ ਹੈਗਾ ਉਹਨੂੰ 960 ਘੰਟੇ ਕੰਮ ਕਰਨ ਤੋਂ ਬਾਅਦ ਉਹ PR ਦੀ ਫਾਈਲ ਲਾ ਸਕਦਾ।
ਸਸਕੈਚੁਅਨ 'ਚ?
ਹਾਂਜੀ। ਜਿਹੜਾ ਬਾਹਰੋਂ ਆਊਗਾ ਉਹ 2000 ਘੰਟੇ ਦੇ ਬਾਅਦ ਫਾਈਲ ਲਾ ਸਕਦਾ। ਇਸ ਕਰਕੇ ਸਟੂਡੈਂਟ ਵੀ ਜਿਹੜੇ ਇੱਥੇ PR ਹੋਏ ਨੇ ਉਹ ਵੀ ਮੈਂ ਸਮਝਦਾ ਵੀ NDP ਦੀ ਦੇਣ ਆ।
ਸੋ ਖਾਸ ਕਰ ਜਦੋਂ ਫੈਡਰਲ ਇਲੈਕਸ਼ਨ ਦੀ ਗੱਲ ਹੁੰਦੀ ਹੈ ਬਰਾੜ ਸਾਹਿਬ, NDP ਤੇ ਲਿਬਰਲਸ ਇਕੱਠੇ ਤੁਰਦੇ ਆ ਹਮੇਸ਼ਾ ਹੀ, ਪਹਿਲਾਂ ਤੋਂ ਵੀ ਕਾਫੀ ਲੰਬੇ ਸਮੇਂ ਤੋਂ ਹੋ ਰਿਹਾ, ਪਰ ਆਪਾਂ ਫੈਡਰਲ ਇਲੈਕਸ਼ਨ ਵੱਲ ਨਹੀਂ ਜਾਣਾ, ਆਪਾਂ ਸਿਰਫ ਸਸਕੈਚੁਅਨ ਤੇ ਰਹਿਣਾ।
ਨਹੀਂ, ਅਸੀਂ ਫੈਡਰਲ ਦੀ ਜਿਹੜੀ NDP ਹੈ ਜੀ, ਉਹਦੇ ਨਾਲ ਸਾਡਾ ਕੁਝ ਗੱਲਾਂ ਦੇ ਡਿਫਰੈਂਸ ਵੀ ਹੈਗੇ ਨੇ। ਜਿਵੇਂ ਅਸੀਂ ਸਸਕੈਚੁਅਨ ਨੂੰ ਮੁੱਖ ਰੱਖਣਾ ਵੀ ਇੱਥੇ ਸਸਕੈਚੁਅਨ ਦੇ ਲੋਕਾਂ ਨੂੰ ਕੀ ਚਾਹੀਦਾ, ਉਹਦੇ 'ਚ ਜੇ ਸਾਡਾ ਫੈਡਰਲ ਦੀ ਕੋਈ ਹੈਗੀ ਆ ਤਾਂ ਅਸੀਂ ਉਹ ਤੋਂ ਡਿਫਰ ਕਰ ਜਾਂਦੇ ਹਾਂ। ਉਦਾਹਰਨ ਦੇ ਤੌਰ ਤੇ ਕਾਰਬਨ ਟੈਕਸ ਹੈ ਜਿਹੜਾ, ਉਹ ਉਹਨਾਂ ਨੇ ਫੈਡਰਲ ਨੇ ਲਾਇਆ, ਉੱਥੇ ਫੈਡਰਲ ਸਪੋਰਟ ਕਰਦੀ ਹੈ NDP, ਪਰ ਅਸੀਂ ਇੱਥੇ ਅਸੈਂਬਲੀ ਦੇ ਵਿੱਚ ਵੀ ਸਾਡੀ ਪਾਰਟੀ ਨੇ ਉਹਦਾ ਸੈਸਕ ਪਾਰਟੀ ਦਾ ਸਪੋਰਟ ਕੀਤੀ ਹੈ ਵੀ ਹਾਂ ਠੀਕ ਹੈ, ਅਸੀਂ ਇਸ ਗੱਲ ਦੇ ਹੱਕ 'ਚ ਹੈ ਵੀ ਕਾਰਬਨ ਟੈਕਸ ਜਿਹੜਾ ਹਟਾਇਆ ਜਾਵੇ।
ਨਹੀਂ, ਫਿਰ ਇਦਾਂ ਕੋਈ ਮਤਭੇਦ ਨਹੀਂ ਪੈਂਦਾ ਵੀ ਫੈਡਰਲ ਲੈਵਲ ਤੇ NDP ਕੁਝ ਹੋਰ ਸੋਚਦੀ ਹੈ ਤੇ ਪ੍ਰੋਵਿੰਸ ਲੈਵਲ ਤੇ ਕੁਝ ਹੋਰ?
ਅਸੀਂ ਗੱਲ ਲੋਕਾਂ ਦੀ ਕਰਨੀ ਹੈ। ਜੇ ਅਸੀਂ ਲੋਕਾਂ ਦੀ ਗੱਲ ਨਹੀਂ ਕਰਾਂਗੇ, ਜੇ ਇੱਕ ਕਹਾਵਤ ਹੈ ਜੀ, ਤੈਨੂੰ ਤਾਪ ਚੜ੍ਹੇ ਮੈਂ ਹੂੰਗਾ, ਜੇ ਅਸੀਂ ਲੋਕਾਂ ਦੀ ਦੁੱਖ ਤਕਲੀਫ ਨਹੀਂ ਸੁਣ ਸਕਦੇ ਤਾਂ ਸਾਨੂੰ ਮੈਂ ਸਮਝਦਾ ਪੋਲਿਟਿਕਸ 'ਚ ਆਉਣ ਦਾ ਵੀ ਕੋਈ ਅਧਿਕਾਰ ਨਹੀਂ।
ਬਿਲਕੁਲ। ਸੋ ਇੱਥੇ ਗੱਲ ਇਹ ਵੀ ਗੌਰ ਕਰਨ ਵਾਲੀ ਹੈ ਵੀ ਲੋਕਾਂ ਨੇ ਟਿਕਟ ਦਵਾਈ ਹੈ। ਬਰਾੜ ਸਾਹਿਬ ਨੇ ਪਹਿਲਾਂ ਵੀ ਜ਼ਿਕਰ ਕੀਤਾ ਤੇ ਕਹਿੰਦੇ ਵੀ ਭਾਵੇਂ ਜਿਹੜੇ ਪਾਰਟੀ ਹੈ ਉਹ ਜੋ ਮਰਜ਼ੀ ਆਖੀ ਜਾਵੇ, ਪਰ ਅਸੀਂ ਹਮੇਸ਼ਾ ਸੱਚ ਤੇ ਪਹਿਰਾ ਦੇਵਾਂਗੇ, ਇਹੀ ਕਹਿਣਾ?
ਬਿਲਕੁਲ ਜੀ, ਬਿਲਕੁਲ।
ਸੋ ਬਰਾੜ ਸਾਹਿਬ,
ਮੋਰਓਵਰ ਪਾਰਟੀ ਵੀ ਇੱਥੋਂ ਦੀ ਜਿਹੜੀ ਹੈ ਨਾ, ਇੱਥੋਂ ਦੀ ਪਾਰਟੀ ਵੀ ਹੈ ਜਿਹੜੀ, ਉਹ ਇੱਥੋਂ ਦੀ ਸੋਚ ਅਨੁਸਾਰ ਹੀ, ਲੋਕਾਂ ਦੀ ਸੋਚ ਅਨੁਸਾਰ ਹੀ ਚੱਲਦੀ ਹੈ।
ਮੈਨੂੰ ਲੱਗਦਾ ਬਰਾੜ ਸਾਹਿਬ 4 ਕੇ 5 ਮਹੀਨੇ ਰਹਿੰਦੇ ਇਲੈਕਸ਼ਨਸ ਨੂੰ।
ਹਾਂਜੀ ਹਾਂ, ਇਹ 28 ਅਕਤੂਬਰ ਨੂੰ ਮਤਲਬ ਤੈਅ ਆ। ਇਹ ਹੋ ਸਕਦਾ ਵੀ ਇਹ ਤੋਂ ਪਹਿਲਾਂ ਵੀ ਹੋ ਜਾਣ। ਇਹ ਇਹਨੇ ਸੈਸਕ ਪਾਰਟੀ ਦੀ ਪਤਾ ਨਹੀਂ ਕੀ ਕਰ ਰਹੇ ਇਹ, ਕਿਉਂਕਿ ਇੰਟਰਨਲ ਮੈਟਰ ਇਹਨਾਂ ਦੀਆਂ, ਆਪਾਂ ਇਹਦੇ ਬਾਰੇ ਕੋਈ ਕਮੈਂਟਸ ਵੀ ਨਹੀਂ ਕਰ ਸਕਦੇ।
ਹਾਂ, ਬਰਾੜ ਸਾਹਿਬ, ਤੁਹਾਡਾ ਇਸ ਵਾਰ ਸਸਕੈਚੁਅਨ ਜਿਹੜਾ ਸੂਬਾ ਉਹਦੇ ਵਿੱਚ ਚੋਣ ਲੜਨ ਦਾ ਏਜੰਡਾ, ਤੁਹਾਡੀ ਪਾਰਟੀ ਦਾ ਏਜੰਡਾ ਉਹ ਕੀ ਰਹਿਣ ਵਾਲਾ?
ਸਾਡਾ ਇੱਕ ਤਾਂ ਹੈਗਾ ਜੀ ਅਫੋਰਡੇਬਿਲਟੀ ਹੋਊਗੀ ਵੀ ਜਿਹਦੇ ਵਿੱਚ ਹਰ ਬੰਦੇ ਨੂੰ ਉਹ ਸੌਖੀ ਆਪਦੀ ਜ਼ਿੰਦਗੀ ਜਿਉ ਸਕੇ, ਰੋਟੀ ਖਾ ਸਕੇ, ਉਹਦਾ ਮਕਾਨ ਦਾ ਹੋਵੇ, ਕਿਰਾਇਆ ਜੇ ਦੇਣਾ ਉਹ ਦੇ ਸਕੇ। ਉਦਾਹਰਨ ਵੀ ਅਸੀਂ ਉਹਨਾਂ ਦੀ ਪਹਿਲੀ ਗੱਲ ਤਾਂ ਮਿਨੀਮਮ ਵੇਜ ਵਧਾਵਾਂਗੇ। ਦੂਜੀ ਗੱਲ ਜਿਹੜੀ ਯੂਟਿਲਿਟੀ ਹੈ, ਚਾਹੇ ਸੈਸਕ ਪਾਵਰ ਹੈ ਚਾਹੇ ਸੈਸਕ ਐਨਰਜੀ ਹੈ, ਉਹਨਾਂ ਦੇ ਖਰਚੇ ਜਿਹੜੇ ਘੱਟ ਕਰਾਂਗੇ।
ਤੁਸੀਂ ਯੂਟਿਲਿਟੀਜ਼ ਦੀ ਗੱਲ ਕੀਤੀ ਹੈ ਬਰਾੜ ਸਾਹਿਬ, ਮੈਂ ਤੁਹਾਡਾ ਇੰਟਰਰਪਟ ਕਰ ਰਿਹਾ ਸਵਾਲ।
ਤੁਸੀਂ ਇੱਥੇ ਗੱਲ ਕਰ ਰਹੇ ਹੋ ਕਿ ਅਸੀਂ ਜਿਹੜੀ ਯੂਟਿਲਿਟੀਜ਼ ਤੇ ਜਿਹੜੇ ਘਰਾਂ ਦਾ ਜਿਹੜਾ ਅਫੋਰਡੇਬਲ ਲਾਈਫ ਹੋ ਸਕੇ।
ਹਾਂਜੀ।
ਸੋ ਅਫੋਰਡੇਬਲ ਲਾਈਫ ਦੇ ਵਿੱਚ ਬਹੁਤ ਸਾਰੇ ਅਜਿਹੇ ਫੈਸਲੇ ਵੀ ਨੇ ਜਿਹੜੇ ਫੈਡਰਲ ਸਰਕਾਰ ਕਰਦੀ ਆ, ਪਰ ਉੱਥੇ ਤਾਂ ਐਨਡੀਪੀ ਤੇ ਲਿਬਰਲ ਇਕੱਠੇ ਰਲ ਕੇ ਫੈਸਲੇ ਕਰ ਰਹੇ ਆ।
ਨਹੀਂ ਜੀ, ਜਿਹੜੇ ਉਹ ਵੇਖੋ, ਜਿਹੜੇ ਫੈਡਰਲ ਦੇ ਆ ਉਹ ਵੱਖਰੇ ਆ, ਪਰ ਅਸੀਂ ਜਿਹੜੇ ਇੱਥੇ ਕੁਝ ਕਰ ਸਕਦੇ ਆ ਵੀ ਹੁਣ ਜਿਹੜੀ ਮਿਨੀਮਮ ਵੇਜ ਆ, ਉਹ ਸਾਡੀ ਫੈਡਰਲ ਨਾਲੋਂ ਵੱਖਰੀ ਹੈ ਇੱਥੋਂ ਸਸਕੈਚੁਅਨ ਦੀ, ਉਹ ਅਸੀਂ ਵਧਾਵਾਂਗੇ।
ਮੈਂ ਸਮਝਦਾ, ਮੈਂ ਕੁਝ ਕੁ ਫੈਸਲਿਆਂ ਦੀ ਗੱਲ ਕਰਦਾ, ਜਿਵੇਂ ਹੁਣ ਕਾਰਬਨ ਟੈਕਸ ਤੁਸੀਂ ਗੱਲ ਕੀਤੀ ਹੈ ਜਾਂ ਹੋਰ ਵੀ ਅਜਿਹੇ ਟੈਕਸ ਜਿਹੜੀਆਂ ਗੱਲਾਂ ਨੇ ਜਿਹੜੀਆਂ ਫੈਡਰਲ ਦੀਆਂ ਵੱਖ ਨੇ, ਪ੍ਰੋਵਿੰਸ ਦੀਆਂ ਵੱਖ ਨੇ।
ਹਾਂਜੀ ਹਾਂ, ਅਸੀਂ ਜਿਵੇਂ ਹੁਣ ਸੈਸਕ ਪਾਵਰ ਦੇ ਮਤਲਬ ਬਿੱਲ ਵੱਧ ਨੇ, ਉਹ ਅਸੀਂ ਘਟਾਵਾਂਗੇ। ਸੈਸਕ ਐਨਰਜੀ ਦੇ ਬਿੱਲ ਉਹ ਘਟਾਵਾਂਗੇ ਅਸੀਂ। ਇਸੇ ਤਰ੍ਹਾਂ ਹੋਰ ਜਿੰਨੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਹੈ, ਉਹਦੇ 'ਚ ਅਸੀਂ KG ਤੋਂ ਲੈ ਕੇ ਗ੍ਰੇਡ 12 ਤੱਕ ਅਸੀਂ ਉਹਨਾਂ ਨੂੰ ਫੰਡਿੰਗ ਉਹਨਾਂ ਵਾਸਤੇ ਹੋਰ ਦੇਵਾਂਗੇ।
ਜੀ ਜੀ।
ਤੇ ਨੰਬਰ 3 ਸਾਡਾ ਜਿਹੜਾ ਹੈਲਥ ਇਸ਼ੂ ਹੈਗਾ, ਉੱਥੇ ਅਸੀਂ ਡਾਕਟਰ ਤੇ ਨਰਸਜ ਅਸੀਂ ਹੋਰ ਭਰਤੀ ਕਰਾਂਗੇ।
ਹੂੰ ਹੂੰ ਜੀ। ਹੂੰ ਹੂੰ
ਇੱਥੇ ਕੋਈ ਤੁਸੀਂ ਲੱਖਾਂ ਰੁਪਏ ਦੀ ਮਸ਼ੀਨਰੀ ਲਿਆ ਕੇ ਰੱਖ ਲਓ ਮੈਡੀਕਲ ਵਾਸਤੇ, ਪਰ ਉਹ ਉਹਨਾਂ 'ਚ ਆਪਰੇਟ ਨਹੀਂ ਹੋਣੀ ਜਿੰਨਾ ਚਿਰ ਉਹਨੂੰ ਮਨੁੱਖ ਨਹੀਂ ਆਪਰੇਟ ਕਰਦਾ।
ਜੀ। ਹੂੰ ਹੂੰ
ਜੇ ਮਨੁੱਖ ਹੀ ਹੈ ਨਹੀਂ ਤਾਂ ਅਸੀਂ ਉਹ ਮਸ਼ੀਨਰੀ ਕਿਸੇ ਯੂਜ਼ਲੈਸ ਆ।
ਜੀ
ਇਸ ਕਰਕੇ ਅਸੀਂ ਸਟਾਫ ਹੋਰ ਭਰਤੀ ਕਰਾਂਗੇ, ਚਾਹੇ ਕੁਛ ਵੀ ਕਰਨਾ ਪਵੇ।
ਜੀ ਜੀ ਜੀ। ਬਰਾੜ ਸਾਹਿਬ, ਇਮੀਗ੍ਰੇਸ਼ਨ ਬੜਾ ਵੱਡਾ ਮਸਲਾ।
ਹਾਂਜੀ, ਇਮੀਗ੍ਰੇਸ਼ਨ ਦਾ ਜਿਹੜਾ ਮਸਲਾ ਹੈਗਾ, ਮੈਂ ਮਾਣ ਨਾਲ ਕਹਿ ਸਕਦਾ ਵੀ ਸਾਡੇ ਗੁਆਂਢ ਮੈਨੀਟੋਬਾ ਦੇ ਵਿੱਚ NDP ਦੀ ਸਰਕਾਰ ਆ।
ਜੀ।
ਉਹਨਾਂ ਨੇ ਕੀ ਕੀਤਾ ਵੀ ਜਿਹੜਾ 24 ਦੇ ਵਿੱਚ ਜਿਹਨਾਂ ਦਾ ਵਰਕ ਪਰਮਿਟ ਖਤਮ ਹੋ ਰਿਹਾ ਸੀਗਾ, ਉਹਨਾਂ ਨੇ ਫੈਡਰਲ ਮਿਨਿਸਟਰ ਨੂੰ ਚਿੱਠੀ ਲਿਖੀ ਹੈ ਵੀ ਸਾਨੂੰ ਤੁਸੀਂ ਇਹਨਾਂ ਦੀ ਐਕਸਟੈਂਸ਼ਨ ਦਿਓ।
ਜੀ।
ਉਹਨਾਂ ਨੂੰ 2 ਸਾਲ ਦੀ ਐਕਸਟੈਂਸ਼ਨ ਮਿਲ ਗਈ ਹੈ।
ਹੂੰ ਹੂੰ
ਜੇ ਸਾਡੀ ਸਰਕਾਰ ਆਈ, ਅਸੀਂ ਵੀ ਹੂਬਹੂ ਇਸੇ ਤਰ੍ਹਾਂ ਕਰਾਂਗੇ ਤਾਂ ਕਿ ਕੋਈ ਬੰਦਾ ਇੱਥੋਂ ਨਿਰਾਸ਼ ਹੋ ਕੇ ਵਾਪਸ ਨਾ ਚਲਾ ਜਾਵੇ।
ਸੋ ਪੱਕੀ ਗੱਲ ਹੈ ਵੀ ਕੋਈ ਕਿਤੇ ਇਹ ਤਾਂ ਨਹੀਂ ਬਰਾੜ ਸਾਹਿਬ ਵੀ ਅੱਜ ਅਸੀਂ ਇੰਟਰਵਿਊ ਕਰ ਰਹੇ ਹਾਂ, ਕੱਲ੍ਹ ਨੂੰ ਚਲੋ ਤੁਹਾਡੀ ਸਰਕਾਰ ਆਉਂਦੀ ਹੈ ਜਾਂ ਤੁਹਾਡੀਆਂ ਗੱਲਾਂ ਬਦਲਦੀਆਂ ਨੇ ਉਦੋਂ, ਕਿਉਂਕਿ ਬੜੀ ਵਾਰ ਵੇਖਿਆ ਵੀ ਜਾਂਦੀਆਂ ਨੇ ਚੀਜ਼ਾਂ।
ਜਿਹੜੀ ਗੱਲ ਪਬਲਿਕ ਦੇ ਵਿੱਚ ਕਹਿ ਦਿੱਤੀ ਜਾਂਦੀ ਹੈ, ਉਹ ਤੋਂ ਮੁੱਕਰਨਾ ਬੜਾ ਔਖਾ,
ਵੀ ਇਹ ਤਾਂ ਨਹੀਂ ਵੀ ਕਿਤੇ ਸਿਆਸਤੀ ਦਾਅ ਤਾਂ ਨਹੀਂ ਖੇਡ ਰਹੇ?
ਬਹੁਤ ਬਹੁਤ ਔਖਾ। ਨਹੀਂ ਨਹੀਂ, ਮੈਂ ਉਹੀ ਦੱਸਦਾ ਨਾ ਵੀ ਕੱਲ੍ਹ ਨੂੰ ਮੈਂ ਜਾਊਂਗਾ ਜਦੋਂ ਕਿਤੇ ਕਿਸੇ ਮੈਂ MLA ਬਣ ਜਾਂਦਾ ਤੇ ਮੈਨੂੰ ਅਗਲੀ ਵਾਰੀ ਜੇ ਅਸੀਂ ਉਹਨਾਂ ਗੱਲਾਂ ਤੇ ਨਹੀਂ ਉਤਰਦੇ, ਲੋਕੀ ਮੈਨੂੰ ਪਾਸੇ ਕਰ ਦੇਣਗੇ।
ਹੂੰ ਹੂੰ ਬਿਲਕੁਲ।
ਹੈਂ ਜੀ, ਇਸ ਕਰਕੇ ਜੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਸਰਕਾਰ ਰਵੇ, NDP ਸਰਕਾਰ ਰਵੇ, ਤਾਂ ਅਸੀਂ ਜਿਹੜੀਆਂ ਗੱਲਾਂ ਕਹਿੰਦੇ ਹਾਂ ਅਸੀਂ ਉਹ 'ਤੇ ਖਰੇ ਉਤਰਾਂਗੇ।
ਬਰਾੜ ਸਾਹਿਬ, ਤੁਹਾਡੇ ਸਿਆਸਤ ਵਿੱਚ ਆਉਣ ਬਾਰੇ ਜਾਣਿਆ, ਤੁਹਾਡੇ ਪਿਛੋਕੜ ਦੇ ਵਿੱਚ ਕਿਸ ਤਰੀਕੇ ਦਾ ਸਟਰਗਲ ਸੀ ਅਸੀਂ ਜਾਣਿਆ। ਸੋ ਖਾਸ ਕਰ ਕਮਿਊਨਿਟੀਜ਼ ਦੇ ਵਿੱਚ ਜਿਹੜੀ ਆਪਣੀ ਹੋਰ ਕਮਿਊਨਿਟੀਆਂ ਨੇ ਜਾਂ ਸਾਡੀ ਜਿਹੜੀ ਕਮਿਊਨਿਟੀ ਉਹਦੇ ਵਿੱਚ ਵੀ ਤੁਸੀਂ ਵੱਖ-ਵੱਖ ਰੋਲ ਅਦਾ ਕਰਦੇ ਰਹਿੰਦੇ ਹੋ।
ਹਾਂਜੀ ਬਿਲਕੁਲ ਜੀ। ਹੁਣ ਜਿਵੇਂ ਉਦਾਹਰਨ ਦੇ ਤੌਰ 'ਤੇ ਪਿਛਲੀਆਂ ਮੈਂ ਬੜੇ ਅਫਸੋਸਨਾਕ ਘਟਨਾਵਾਂ ਹੋਈਆਂ, 4-5 ਘਟਨਾਵਾਂ ਹੋਈਆਂ, ਜਿਹਦੇ 'ਚੋਂ ਇੱਕ ਤਾਂ ਬੱਚਾ ਐਕਸੀਡੈਂਟ ਹੋ ਗਿਆ ਸੀਗਾ ਅਤੇ ਉਹ 8 ਮਿੰਟ ਡਾਕਟਰਾਂ ਨੇ ਡੈੱਡ ਡਿਕਲੇਅਰ ਕਰਕੇ ਉਹਦੀ ਲਾਹੁਣ ਲੱਗੇ ਸੀ ਜਿਹੜੇ ਸਿਸਟਮ ਆ ਉਹਨਾਂ ਨੂੰ ਬਚਾਉਣ ਵਾਲਾ, ਤਾਂ ਉੱਥੇ ਫਿਰ ਅਪਰੋਚ ਕੀਤੀ ਗਈ ਵੀ ਤੁਸੀਂ ਅਜੇ ਨਾ ਲਾਓ ਨਾ ਜੇ, ਤਾਂ ਉਹਨੂੰ ਰਿਸੈਸੀਟੇਸ਼ਨ ਕਰਕੇ ਹੋਰ ਸਾਰਾ ਕੁਝ ਕਰਕੇ ICU ਚੋਂ ਉਹ ਦੁਬਾਰਾ ਫਿਰ ਬੰਦਾ ਜਿਉਂਦਾ ਹੋ ਗਿਆ।
ਹੂੰ ਹੂੰ ਜੀ। ਹਾਂਜੀ ਜੀ। ਹੂੰ ਹੂੰ
ਅਤੇ ਔਰ ਹੈਰਾਨੀ ਦੀ ਗੱਲ ਆ, ਕੱਲ੍ਹ ਜੇ ਆਪਾਂ ਤੁਸੀਂ ਆਓਗੇ ਨਗਰ ਕੀਰਤਨ, ਤੁਹਾਨੂੰ ਉਹ ਬੰਦੇ ਨੂੰ ਮਿਲਾਵਾਂਗੇ, ਤੁਰਿਆ ਫਿਰਦਾ ਹੋਵੇ।
ਹੂੰ
ਉਹਦੇ ਵਾਸਤੇ ਮੈਂ ਫੰਡ ਇਕੱਠਾ ਕੀਤਾ। ਫਿਰ ਉਹਦੇ ਵਾਸਤੇ ਘੱਟੋ ਘੱਟ 60-62 ਬੋਤਲਾਂ ਖੂਨ ਦੀਆਂ ਲੱਗਣੀਆਂ ਸੀ ਤੇ ਮੈਂ ਆਪਦੀ ਕਮਿਊਨਿਟੀ ਨੂੰ ਇਹ ਅਪੀਲ ਕੀਤੀ ਵੀ ਇਹ 60-62 ਬੋਤਲਾਂ ਇੱਥੋਂ ਦੇ ਲੋਕਾਂ ਨੇ ਦਿੱਤੀਆਂ ਤੇ ਆਪਣਾ ਵੀ ਕੁਝ ਬਣਦਾ ਦੇਣ ਦਾ।
ਇੱਕ ਬੰਦੇ ਨੂੰ 60-62 ਬੋਤਲਾਂ?
ਹਾਂਜੀ, ਉਹ ਲਗਾਤਾਰ 2 ਮਹੀਨੇ ਹਸਪਤਾਲ 'ਚ ਰਿਹਾ ਜੀ, 2-3 ਮਹੀਨੇ, ਹਾਂ, 2-3 ਮਹੀਨੇ ਹਸਪਤਾਲ 'ਚ ਰਿਹਾ ਉਹ। ਤਾਂ ਅਸੀਂ ਉਹਦੇ ਵਾਸਤੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਇਆ। ਹੁਣ ਵੀ ਜਦੋਂ ਕਿਤੇ ਸੱਦਾ ਆਉਂਦਾ, ਅਸੀਂ ਬਲੱਡ ਡੋਨੇਸ਼ਨ ਕੈਂਪ ਲਾਉਣੇ ਜਦੋਂ ਸ਼ਾਰਟੇਜ ਹੁੰਦੀ ਆ। ਫਿਰ ਇੱਥੇ ਚਾਰ ਡੈਥ ਇਹੋ ਜਿਹੀਆਂ ਹੋਈਆਂ ਵੀ ਦੋ ਹਿੰਦੂ ਫੈਮਲੀਆਂ ਸੀ, ਉਹਨਾਂ ਵਿਚਾਰਿਆਂ ਕੋਲੇ ਕੋਈ ਪੈਸਾ ਨਹੀਂ ਸੀ। ਇੱਕ ਤੁਸੀਂ ਹਿਸਾਬ ਲਾਓ ਵੀ 8 ਫਰਵਰੀ ਨੂੰ ਮਾਂ ਵਿਜ਼ਿਟ ਕਰਨ ਆਈ ਹੋਵੇ ਵਿਜ਼ਟਰ ਵੀਜ਼ੇ ਤੇ, ਤੇ 18 ਨੂੰ ਉਹਦੀ ਡੈਥ ਹੋ ਜੇ, ਸਿਆਲ ਦਾ ਮਹੀਨਾ ਹੋਵੇ, ਉਹਨੇ ਕੀ canada ਦਾ ਵੇਖ ਲਿਆ? ਤਾਂ ਉਹਦੇ ਵਾਸਤੇ ਅਸੀਂ ਮਤਲਬ ਮੈਂ ਮੇਰੇ ਇੱਥੇ ਸੰਬੰਧ ਬਣਾਏ ਹੋਏ ਨੇ ਫਿਊਨਰਲ ਜਿਹੜੇ ਕ੍ਰੀਮੇਸ਼ਨ ਕਮੇਟੀਆਂ ਹੈਗੇ, ਹੋਮਜ਼ ਨੇ, ਉਹਨਾਂ ਨੂੰ ਆਮ ਤਾਂ ਇੱਥੇ 10,000 ਡਾਲਰ ਖਰਚਾ ਹੋ ਜਾਂਦਾ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਪਰ ਮੈਂ ਉਹਨਾਂ ਦੇ ਜਿਹੜੇ ਸੀਗੇ ਖਰਚੇ, ਕਿਉਂਕਿ ਗੁਰਦੁਆਰੇ ਗਏ ਉਹ ਮੈਨੂੰ ਜਾਣਦੇ ਨਹੀਂ ਸੀ, ਗੁਰਦੁਆਰੇ ਵਾਲਿਆਂ ਨੇ ਗਿਆਨੀ ਜੀ ਹੋਰਾਂ ਤੋਂ ਲੈ ਕੇ ਉੱਥੇ ਨਿੱਕੇ ਤੋਂ ਨਿੱਕਾ, ਵੱਡੇ ਤੋਂ ਵੱਡਾ ਜੋ ਵੀ ਸੇਵਾਦਾਰ ਹੈਗਾ ਉੱਥੇ, ਉਹ ਸਾਰੇ ਮਤਲਬ ਮੇਰਾ ਨੰਬਰ ਉਹਨਾਂ ਕੋਲ ਹੈਗਾ, ਉਹ ਮੈਨੂੰ ਦੇ ਦਿੰਦੇ ਨੇ, ਫੋਨ ਕਰ ਦਿੰਦੇ ਆ ਵੀ ਆਹ ਸਮੱਸਿਆ ਆਈ ਹੈ, ਤੁਸੀਂ ਹੱਲ ਕਰੋ। ਮੈਂ ਉਹਨਾਂ ਦਾ ਜਿਹੜਾ ਸੰਸਕਾਰ ਸੀਗਾ ਉਹ 3600-3700 ਡਾਲਰ ਦੇ ਵਿੱਚ ਚਾਰ ਪੰਜ ਸੰਸਕਾਰ ਮੈਂ ਐਂ ਕਰਾਏ ਆ। ਤੋ ਇਸ ਕਰਕੇ ਉਹ ਵੀ ਇਹਨਾਂ ਨੂੰ ਪੁੱਛੀਦਾ ਸੀ ਵੀ ਭਾਈ ਜੇ ਤਾਂ ਤੁਹਾਡੇ ਕੋਲ ਹੈਗੇ ਤਾਂ ਠੀਕ ਹੈ, ਨਹੀਂ ਮੈਂ ਗੁਰਦੁਆਰੇ ਇਕੱਠੇ ਕਰ ਦਿੰਦਾ।
ਕਮਿਊਨਿਟੀ ਦੇ ਵਿੱਚ ਵੀ ਤੁਸੀਂ ਆਪਣਾ ਅਗਾਂਹ ਨੂੰ ਵੱਧ ਕੇ, ਨਾ ਸਿਰਫ ਇਕੱਲਾ ਸਿਆਸਤ ਦੇ ਵਿੱਚ ਵੀ।
ਨਾ ਜੀ ਨਾ, ਮੈਂ ਅਸਲ 'ਚ ਲੋਕਾਂ ਦਾ ਦੁੱਖ ਦਰਦ ਮੈਂ ਹਰ ਵਕਤ ਸਮਝਦਾ, ਕਿਉਂਕਿ ਮੈਂ ਆਪ ਸਾਰੀ ਜ਼ਿੰਦਗੀ ਇਸ ਹਾਲਤ 'ਚ ਕੱਟੀ ਹੈ ਨਾ, ਤੇ ਇਸ ਕਰਕੇ ਹਰੇਕ ਬੰਦੇ ਦਾ ਮੈਂ ਸਮਝਦਾ ਵੀ ਯਾਰ ਵੀ ਜੇ ਇਹ ਘਟਨਾ ਮੇਰੇ ਨਾਲ ਹੁੰਦੀ, ਮੈਂ ਲੋਕਾਂ ਤੋਂ ਕੀ ਆਸ ਰੱਖਦਾ।
ਜੀ ਬਰਾੜ ਸਾਹਿਬ, ਜਾਂਦੇ ਜਾਂਦੇ ਸਵਾਲ, ਇੱਕ ਆਖਰੀ ਸਵਾਲ ਹੈ ਕਿ ਤੁਹਾਡੀ ਜਿਹੜੀ ਕਨਸਟੀਚੁਐਂਸੀ ਹੈ ਉਹਦੇ ਲੋਕਾਂ ਨੂੰ ਸਾਡੇ ਅਦਾਰੇ ਦੇ ਰਾਹੀਂ ਕੀ ਮੈਸੇਜ ਹੋਵੇਗਾ ਤੁਹਾਡਾ ਅਪਕਮਿੰਗ ਇਲੈਕਸ਼ਨਸ ਲਈ?
ਮੈਸੇਜ ਇਹੀ ਹੈ ਜੀ ਵੀ ਮੇਰੇ ਕੋਲੇ ਅੱਗੇ ਬਿਨਾਂ ਪਾਵਰ ਹੋਣ ਦੇ ਬਾਵਜੂਦ ਵੀ ਮੈਂ ਤੁਹਾਡੀ ਸੇਵਾ ਕਰ ਰਿਹਾ ਤੇ ਜਿਹੜੀ ਮੇਰੀ ਪਾਵਰ ਹੋਊਗੀ ਉਹ ਵੀ ਉਹਨਾਂ ਤੇ ਲਾਈ ਜਾਊਗੀ। ਹਾਂਜੀ, ਸੇਵਾ।
ਸੋ ਪਾਵਰ ਜੇ ਮਿਲਦੀ ਹੈ, ਜੇਕਰ ਸੱਤਾ ਮਿਲਦੀ ਹੈ,
ਦੇਣੀ ਉਹਨਾਂ ਨੇ, ਦੇਣੀ ਉਹਨਾਂ ਨੇ, ਦੇਣੀ ਲੋਕਾਂ ਨੇ ਹੈ। ਮੈਂ ਕੁਛ ਨਹੀਂ, ਨਾ ਮੈਂ ਕੱਲ੍ਹ ਸੀ, ਨਾ ਮੈਂ ਅੱਜ ਹਾਂ, ਨਾ ਮੈਂ ਕੱਲ੍ਹ ਨੂੰ ਹੈ। ਇਹ ਲੋਕ ਪਾਵਰ ਦੇਣ ਵਾਲੇ ਆ। ਜੇ ਉਹ ਲੋਕ ਮੈਨੂੰ ਪਾਵਰ ਦੇ ਦੇਣਗੇ ਤਾਂ ਮੈਂ ਉਹ ਪਾਵਰ ਵਰਤ ਕੇ ਸੇਵਾ ਕਰ ਲੂੰਗਾ, ਨਹੀਂ ਮੈਂ ਸੋਸ਼ਲ ਵਰਕਰ ਤਾਂ ਸੇਵਾ ਕਰੀ ਜਾਂਦਾ।
ਜੀ, ਸੋ ਦੋਵੇਂ ਪਾਸੇ ਦੀ ਗੱਲ ਬਰਾੜ ਸਾਹਿਬ ਕਰ ਗਏ ਆ, ਕਹਿੰਦੇ ਕਿ ਉਸ ਤਰੀਕੇ ਦੇ ਨਾਲ ਵੀ ਸੇਵਾ ਤਾਂ ਕਰ ਹੀ ਰਹੇ ਆ, ਪਰ ਜੇ ਕਿਧਰੇ ਪਾਵਰ ਆ ਜਾਂਦੀ ਹੈ ਤਾਂ ਹੋਰ ਜਿਹੜੀ ਸੇਵਾ ਕਰਨ ਦਾ ਮੌਕਾ ਮਿਲੇਗਾ। ਸੋ ਭਜਨ ਸਿੰਘ ਬਰਾੜ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ ਬਰਾੜ ਸਾਹਿਬ ਨੇ। ਬਰਾੜ ਸਾਹਿਬ, ਅਦਾਰੇ THE PUNJAB TALKS ਨਾਲ ਜੁੜੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਮੇਰੇ ਲਈ ਤੁਹਾਡਾ ਵੀ, ਤੁਹਾਡੇ ਅਦਾਰੇ ਦਾ ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਅਖੀਰ ਦੇ ਵਿੱਚ ਸਾਰੇ ਮੈਂ ਇਹ ਜਿਹੜੇ ਰਜਾਈਨਾ ਪਾਸਕਵਾ ਦੇ ਵੋਟਰ ਆ, ਉਹਨਾਂ ਦਾ ਵੀ ਬਹੁਤ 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 ਧੰਨਵਾਦ ਕਰਦਾ ਤੇ ਉਹਨਾਂ ਨੂੰ ਮੈਂ ਅਪੀਲ ਕਰਦਾ ਵੀ ਇਹ ਜਿਹੜੀ ਇਲੈਕਸ਼ਨ ਹੈ ਇਹ ਮੇਰੀ ਨਹੀਂ, ਇਹ ਤੁਹਾਡੀ ਹੈ। ਤੁਸੀਂ ਮੈਨੂੰ ਜਿੱਥੇ ਘਲਿਆਰੋਗੇ ਮੈਂ ਉੱਥੇ ਖੜੂੰਗਾ।
ਜੀ, ਸੋ ਵਰਡਸ ਨੇ ਜਿਹੜੇ ਬਰਾੜ ਸਾਹਿਬ ਦੇ ਮਾਰਕ ਕਰ ਲਏ ਜਾਣ। ਸੋ ਉਮੀਦ ਕਰਦੇ ਹਾਂ ਬਰਾੜ ਸਾਹਿਬ ਜਿੱਤਣ, ਅਗਾਂਹ ਨੂੰ ਪਹੁੰਚਣ ਤੇ ਇੱਕ ਵਾਰ ਫਿਰ ਜਦੋਂ ਜਿੱਤਦੇ ਆ ਬਰਾੜ ਸਾਹਿਬ ਤਾਂ ਇਹਨਾਂ ਨਾਲ ਮੁਲਾਕਾਤ ਹੋਵੇਗੀ ਕਿਸੇ ਨਵੇਂ ਰੂਪ ਦੇ ਵਿੱਚ, ਕਿਸੇ ਨਵੇਂ ਸੈਸ਼ਨ ਦੇ ਵਿੱਚ, ਨਵੇਂ ਆਗਾਜ਼ ਦੇ ਵਿੱਚ। ਕੈਮਰਾ ਪਰਸਨ ਟਿਵਾਣੇ ਦੇ ਨਾਲ ਮੈਂ ਹਰਮਨਪ੍ਰੀਤ ਸਿੰਘ THE PUNJAB TALKS. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।